ਨਹੀਂ, ਤੁਸੀਂ ਫੇਰ ਬੜੇ ਖੁਸ਼ ਹੀ ਹੋ ਕਿ ਮੈਂ ਆਪ ਰੋਟੀਆਂ ਪਕਾਵਾਂ, ਸਾਰੇ ਕੰਮ ਆਪ ਕਰਾਂ ਤੇ ਕੰਮ ਤੇ ਵੀ ਜਾਵਾਂ। ਜੇ ਮੇਰਾ ਮਾਸਾ ਸਾਥ ਦੇ ਦੋਗੇ ਤੇ ਕਿੱਡੀ ਕੀ ਗੱਲ ਵਾ?
ਮੈਨੂੰ ਤਾਂ ਦਲਜਿੰਦਰ ਵੀ ਕਹਿਣ ਡਈ ਸੀ ਵੀ ਜਾ ਉਧਰ ਕੰਮ ਕਰ ਆ, ਤੇ ਮੇਰੇ ਕੋ ਨੀ ਗਾ ਹੁੰਦਾ। ਮੈਂ ਤਾਂ ਉਹਨੂੰ ਵੀ ਜਵਾਬ ਦੇ ਦਿੱਤਾ ਸੀ। ਸਰੀਰ ਮੇਰਾ ਕੰਮ ਕਰੇ ਤੇ ਫੇਰ ਹੀ ਮੈਂ ਕੰਮ ਕਰਾਂ। ਜਦੋਂ ਕੰਮ ਹੀ ਨਹੀਂ ਕਰਦਾ ਸਰੀਰ ਤੇ ਮੈਂ ਕਿੱਦਾਂ ਕਰਨਾ?
ਰੁਪਿੰਦਰ, ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਨੇ ਤੇ ਬੋਲਦੇ ਰਹਿਣਾ ਵਾ। ਤੂੰ ਨਾ ਨਿਆਣਾ ਹੋਣ ਦੇ, ਬਾਅਦ ਚ ਅਸੀਂ ਵੇਖਾਂਗੇ ਕੀ ਕਰਨਾ ਵਾ।
ਉਹ ਨਹੀਂ ਨਹੀਂ ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਮੈਂ ਇਹ ਵਾਲਾ ਕੰਮ ਨਾ ਕਦੇ ਵੀ ਨਹੀਂ ਗਾ ਹੋਣ ਦੇਣਾ ਹੈਗਾ। ਤੁਸੀਂ ਤੇ ਨਾ ਐਵੇਂ ਢੇਰੀ ਢਾਹ ਕੇ ਤੇ ਬਹਿ ਗਏ ਆ। ਕੋਈ ਨਹੀਂ ਆ, ਇੱਕ ਵਾਰ ਨਹੀਂ ਤੇ ਦੂਜੀ ਵਾਰ ਸਹੀ, ਕਿਤੇ ਨਾ ਕਿਤੇ ਤਾਂ ਦਾ ਲੱਗੂਗਾ ਹੀ ਨਾ।
ਜੇ ਤੁਹਾਡੇ ਕੋਲ ਪੈਸੇ ਹੈ ਨਹੀਂ ਨਾ, ਤੇ ਮੇਰੀ ਗੱਲ ਸੁਣ, ਤੇਰਾ ਹੈਗਾ ਨਾ ਸੈੱਟ, ਉਹਨੂੰ ਗਹਿਣੇ ਪਾਓ ਤੇ ਉਹਦੇ ਪੈਸੇ ਲਾਓ। ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਪੈਸੇ ਦਿਓ ਉਹਦੇ।
ਜੇ ਤੁਸੀਂ ਬਹੁਤੀ ਅੱਤ ਚੁੱਕੀ ਆ ਨਾ ਕਿ ਆਪਾਂ ਪੈਸੇ ਦੇ ਕੇ ਹੀ ਰਹਿਣਾ ਵਾ ਉਹਦੇ, ਤੇ ਫਿਰ ਮੇਰੇ ਕੋਲ ਨਹੀਂ ਕੱਖ ਵੀ ਹੈਗਾ, ਸਿੱਧੀ ਗੱਲ ਜੇ। ਜੇ ਦੇਣੇ ਆ ਨਾ ਤੇ ਤੁਹਾਡੇ ਕੋਲ ਹੈਗਾ ਸਹੀ ਆ, ਟੋਪਸ ਤੁਹਾਡੇ ਕੋਲ ਪਏ ਆ, ਕੜਾ ਇਹਨਾਂ ਦਾ ਤੁਹਾਡੇ ਕੋਲ ਪਿਆ ਵਾ, ਪਾ ਲਓ ਉਹਨੂੰ ਗਹਿਣੇ ਤੇ ਦੇ ਦਿਓ ਪੈਸੇ। ਜਿਹੜਾ ਤੁਹਾਨੂੰ ਸਾਂਭਿਆ ਨਹੀਂ ਉਹਨੇ ਦੋ ਦਿਨ, ਉਹ ਗੱਲਾਂ ਕਰਦੀ ਜੇ ਕਿ ਮੈਂ ਮੰਮੀ ਨੂੰ ਸਾਂਭਿਆ ਸੀ, ਮੰਮੀ ਨੇ ਮੇਰਾ ਮੁੱਲ ਨਹੀਂ ਪਾਇਆ। ਇਹ ਕੋਈ ਨਹੀਂ ਆ, ਜੇ ਗਾਂਹ ਕਿਤੇ ਲੋੜ ਪਈ ਨਾ ਤੇ ਮੈਂ ਵੀ ਇਦਾਂ ਜਵਾਬ ਦਿਆ ਕਰਨੇ ਠੋਕ ਕੇ। ਮੈਂ ਕਿਹਾ ਭੈਣੇ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਵੀ, ਆਪੇ ਮੰਮੀ ਜਾਣੇ ਤੇ ਤੂੰ ਜਾਣੇ। ਮੈਂ ਕਿਹਾ ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਹੈਗਾ।
ਅੱਛਾ, ਇਦਾਂ ਡਈ ਕਹਿਣ, ਵਾਰ-ਵਾਰ ਇਹੋ ਹੀ ਸੁਣਾਈ ਜਾਂਦੀ ਆ। ਕੋਈ ਗੱਲ ਨਹੀਂ, ਅੱਗੇ ਮੈਂ ਜਾਣਾ ਸੀ, ਹੁਣ ਨਹੀਂ ਮੈਂ ਜਾਂਦੀ ਉਹਦਾ ਪਤਾ ਲੈਣ। ਇਹ ਗੱਲਾਂ ਬੜੀਆਂ ਕਾਂਡੀ ਆ ਨਾ, ਜੇ ਇਹਨੇ ਮੈਨੂੰ ਸਾਂਭ ਹੀ ਲਿਆ ਚਾਰ ਦਿਨ, ਇਹਨੂੰ ਮੈਂ ਫੁੱਲ ਲਾ ਕੇ ਭੇਜਦੀ।
ਮੰਮੀ, ਮੈਂ ਤੁਹਾਨੂੰ ਦੱਸਣ ਆਈ ਸੀ ਵੀ ਮੈਂ ਪਿੰਡ ਚੱਲੀ ਜੇ।
ਕਿਉਂ, ਪਿੰਡ ਕੀ ਹੈ ਰੋਜ਼ ਦਿਹਾੜੀ ਤੇਰਾ?
ਪਿੰਡ ਸੰਦੀਪ ਠੀਕ ਨਹੀਂ ਆ ਤੇ ਉਹਦੇ ਕੋਲ ਕੰਮ ਨਹੀਂਗਾ ਹੁੰਦਾ।
ਤੇ ਕੋਈ ਨਾ ਕੋਈ ਤੁਹਾਡਾ ਬਿਮਾਰ ਹੀ ਰਹਿੰਦਾ ਵਾ ਉੱਥੇ। ਕਦੀ ਤੇਰੀ ਮਾਂ ਬਿਮਾਰ ਹੋ ਜਾਂਦੀ, ਕਦੀ ਤੇਰੀ ਭਰਜਾਈ ਬਿਮਾਰ ਹੋ ਜਾਂਦੀ ਹੈ।
ਦੱਸ ਮੰਮੀ। ਤੇ ਇਹਦੇ ਵਿੱਚ ਵੀ ਕਿਸੇ ਦਾ ਵਸ ਵਾ ਵੀ ਜੇ ਕੋਈ ਬਿਮਾਰ ਹੋ ਜਾਂਦਾ ਵਾ ਤੇ?
ਤੇ ਤੂੰ ਜਾ ਕੇ ਰੋਟੀਆਂ ਪਕਾਉਣੀਆਂ ਹੁਣ ਉੱਥੇ?
ਤੇ ਹੁਣ ਪਕਾਉਣੀਆਂ ਪੈਣੀਆਂ, ਕੀ ਕਰਨਾ ਵਾ? ਇਹੋ ਜਿਹੇ ਟਾਈਮ ਤੇ ਭੈਣ ਭਰਾ ਸਾਥ ਦਿੰਦੇ ਹੁੰਦੇ, ਹੋਰ ਕਿੰਨੇ ਦੇਣਾ?
ਘਰ ਦਾ ਤਾਂ ਤੈਨੂੰ ਫਿਕਰ ਨਹੀਂ ਕੋਈ ਵੀ ਕਿਤੇ। ਸੱਸ ਨੂੰ ਤਾਂ ਕਦੀ ਪੁੱਛਿਆ ਨੀ ਵੀ ਕਿੱਥੇ ਹੈਗੀਆਂ ਤੇ ਕਿੱਥੇ ਨਹੀਂ ਤੂੰ।
ਤੇ ਸੱਸ ਤੇ ਆਪ ਹੀ ਪਸਾਹ ਹੋ ਗਈ ਆ, ਬਥੇਰਾ ਪੁੱਛਦੀ ਰਹੀ ਆ। ਜਦੋਂ ਸੱਸ ਨੂੰ ਮੇਰੀ ਕਦਰ ਹੀ ਨਹੀਂ ਆ ਤੇ ਪੁੱਛਾਂ ਮੈਂ ਕੀ?
ਪੁੱਛਿਆ ਖਰੇ ਕਿਹੜੇ ਦਿਨ ਵਾ ਤੂੰ ਮੈਨੂੰ। ਨਹੀਂ, ਮਾਂ ਤੇਰੀ ਚੰਗੀ ਭਲੀ ਆ, ਤੇ ਕੀ ਗੱਲ, ਉਹ ਕੰਮ ਨਹੀਂ ਕਰ ਸਕਦੀ? ਉਹ ਨੀ ਸਾਂਭ ਸਕਦੀ ਸੰਦੀਪ ਨੂੰ?
ਚੰਗਾ ਭਲਾ ਤੇ ਤੁਹਾਨੂੰ ਪਤਾ ਵਾ ਵੀ ਮੰਮੀ ਦੇ ਵੀ ਸੱਟ ਲੱਗੀ ਸੀ, ਉਹਦੇ ਕੋਲੋਂ ਕੰਮ ਹੁੰਦਾ ਵਾ? ਜੇ ਉਹਦੇ ਕੋਲ ਹੁੰਦਾ ਹੁੰਦਾ ਨਾ ਤੇ ਮੈਨੂੰ ਉਹ ਸੱਦਦੇ ਹੀ ਨਾ, ਤੇ ਨਾ ਮੈਨੂੰ ਜਾਣਾ ਪੈਂਦਾ ਤੇ ਨਾ ਤੁਹਾਡੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਇੰਨੇ ਬਹਾਨੇ ਨਾ ਮਾਰਿਆ ਕਰ ਚੰਗਾ, ਚੰਗੀ ਭਲੀ ਆ। ਨਹੀਂ, ਤੂੰ ਸਿੱਧਾ ਸਿੱਧਾ ਕਹਿ ਹਾਂ ਵੀ ਉਹਨਾਂ ਦੀ ਬਣਦੀ ਨੀ ਗਾ ਦੋਵਾਂ ਜਣੀਆਂ ਦੀ, ਜਾਵੇ ਕਿਸ ਤਰ੍ਹਾਂ ਉਧਰੋਂ, ਤਾਂ ਹੀ ਤੈਨੂੰ ਫੋਨ ਕਰ ਦਿੰਦੇ ਨੇ ਵੀ ਆ ਜਾ ਤੂੰ।
ਦੱਸ, ਬਣਦੀ ਕਿਉਂ ਨੀ ਗੀ? ਉਦਣ ਦੀ ਉਹੀ ਮਾੜਾ ਮੋਟਾ ਕਰਨ ਡਈ ਆ। ਉਹਦੇ ਕੋਲ ਨਹੀਂ ਹੁਣ ਲੱਤ ਤੋਂ ਤੁਰਿਆ ਜਾਂਦਾ ਤੇ ਉਹ ਕੀ ਕਰੇ ਦੱਸ?
ਨਹੀਂ, ਚੰਗੀ ਭਲੀ ਆ, ਲੱਤ ਹੋ ਗਈ ਆ ਉਹਦੀ ਹੁਣ, ਤੁਰੀ ਫਿਰਦੀ ਆ ਹੁਣ।
ਆਹੋ, ਦੂਜੇ ਤੇ ਚੰਗੇ ਭਲੇ ਲੱਗਦੇ ਆ, ਆਪਣਾ ਹੀ ਹੁੰਦਾ ਵਾ ਵੀ ਅਸੀਂ ਠੀਕ ਨਹੀਂ ਆ, ਸਾਨੂੰ ਆਹ ਹੋ ਗਿਆ ਵਾ, ਸਾਨੂੰ ਉਹ ਹੋ ਗਿਆ ਵਾ।
ਨਹੀਂ, ਤੂੰ ਨਾ ਸਾਂਭ ਮੈਨੂੰ, ਜਾ ਸਾਂਭ ਲੈ ਜਾ ਕੇ ਉਹਨਾਂ ਨੂੰ। ਤੇ ਮੈਂ ਇੰਨਾ ਮੈਨੂੰ ਮਿਹਣੇ ਨਾ ਮਾਰ, ਚੰਗਾ?
ਮੈਂ ਤੇ ਐਵੇਂ ਤੁਹਾਨੂੰ ਪੁੱਛਣ ਆ ਜਾਨੀ ਆ, ਜੇ ਨਾ ਪੁੱਛਾਂ ਤੇ ਫਿਰ ਪੁੱਛ ਕੇ ਨਹੀਂ ਗਈ, ਦੱਸ ਕੇ ਨਹੀਂ ਜਾਂਦੀ, ਤੇ ਜੇ ਦੱਸਣ ਆ ਜਾਓ ਤੇ ਫਿਰ ਗਾੜੀਓਂ ਇੱਕ
ਓਦਾਂ ਹੀ ਫਿਰਨ ਨੂੰ ਤੇਰਾ ਜੀ ਕਰਨ ਡਿਆ ਤੇ ਜਾ ਫਿਰ ਆ ਜਾ ਕੇ ਜਾ।
ਫਿਰਨ ਪੇਕੇ ਹੀ ਚੱਲੀ ਆ, ਹੋਰ ਕਿਤੇ ਨਹੀਂ ਚੱਲੀ, ਠੀਕ ਆ ਨਾ?
ਅਸੀਂ ਕਿਹੜਾ ਤੇਰੇ ਨਾਲ ਬੱਝੇ ਆਂ, ਪੇਕੇ ਚੱਲੀ ਕਿ ਜਾਂ ਕਿੱਧਰ ਨੂੰ ਚੱਲੀ?
ਨਾਲੇ ਮੈਂ ਜਿੱਥੇ ਜਾਨੀ ਆ ਨਾ, ਦੱਸ ਕੇ ਜਾਨੀ ਆ, ਤੁਹਾਡੇ ਵਾਂਗੂ ਇਹ ਨਹੀਂ ਆ ਵੀ ਚੁੱਪ ਚਪੀਤੇ ਨਿਕਲ ਜਾਓ ਜਿੱਧਰ ਨੂੰ ਨਹੀਂ ਉੱਧਰ
ਚੱਲ ਜਾ ਜਿੱਥੇ ਚੱਲੀ ਆਂ ਜਾ, ਰੌਲੀ ਨਾ ਪਾ ਬਹੁਤੀ ਮੇਰੇ। ਬਾਹਰ ਲੋਕੀ ਕਿਤੇ ਗੱਲ ਨਹੀਂ ਕਰਨ ਦਿੰਦੇ ਵੀ ਤੁਹਾਡੀ ਨੂੰਹ ਤੀਜੇ ਦਿਨ ਤੁਰੀ ਰਹਿੰਦੀ ਸਕੂਟਰੀ ਲੈ ਕੇ।
ਮੈਂ ਲੋਕਾਂ ਕੋਲ ਕੁਛ ਲੈ ਕੇ ਜਾਨੀ ਆ? ਲੋਕੀ ਮੈਨੂੰ ਦੇ ਕੇ ਤੋਰਦੇ ਆ। ਤੇ ਨਾਲੇ ਜਿਨ੍ਹਾਂ ਲੋਕਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਨਾ, ਉਹਨਾਂ ਦੀਆਂ ਜਾ ਕੇ ਵੇਖੋ ਵੀ ਨਹੁੰਆਂ ਕੀ ਕੁਛ ਕਰਦੀਆਂ ਫਿਰਦੀਆਂ ਵਾ। ਮੈਂ ਤੇ ਫਿਰ ਵੀ ਨਾ ਆਪਣੇ ਰਿਸ਼ਤੇਦਾਰਾਂ ਦੇ ਜਾਨੀ ਆ।
ਤੇ ਮੈਨੂੰ ਹੁਣ ਕੀ ਪਤਾ ਰਿਸ਼ਤੇਦਾਰਾਂ ਦੇ ਜਾਣ ਕੇ ਸ਼ਹਿਰ ਜਾਨੀ ਕਿ ਕਿੱਧਰ ਨੂੰ ਤੁਰੀ ਫਿਰਨ ਡਈ ਆ ਤੂੰ।
ਆਹੋ, ਜਿਨ੍ਹਾਂ ਨੂੰ ਚੰਗੀਆਂ ਮਿਲ ਜਾਂਦੀਆਂ ਵਾ ਨਾ, ਉਹਨਾਂ ਨੂੰ ਏਦਾਂ ਹੀ ਗੱਲਾਂ ਆਉਂਦੀਆਂ ਵਾ।
ਨਹੀਂ, ਉਹਨਾਂ ਦੀਆਂ ਚੰਗੀਆਂ ਹੀ ਆ, ਜਿਨ੍ਹਾਂ ਦੀਆਂ ਤੂੰ ਗੱਲਾਂ ਕਰਨ ਡਈ ਆਂ, ਚੰਗੀਆਂ ਵਾ ਉਹਨਾਂ ਦੀਆਂ।
ਬਗਾਨੀਆਂ ਚੰਗੀਆਂ ਹੀ ਲੱਗਦੀਆਂ ਹੁੰਦੀਆਂ ਵਾ, ਆਪਣੀਆਂ ਹੀ ਨਹੀਂ ਚੰਗੀਆਂ ਲੱਗਦੀਆਂ। ਜਿੰਨਾ ਮਰਜ਼ੀ ਤੁਹਾਡੇ ਵਰਗੇ ਨਾਲ ਕਰ ਲਓ ਨਾ ਤੁਸੀਂ, ਬਸ ਲੋਕਾਂ ਦੀਆਂ ਚੰਗੀਆਂ। ਜੇ ਲੋਕਾਂ ਦੀਆਂ ਚੰਗੀਆਂ ਵਾ ਨਾ, ਤੇ ਉਹਨਾਂ ਨੂੰ ਕਹੋ ਆ ਕੇ ਤੁਹਾਨੂੰ ਸਾਂਭਣ, ਤੇ ਉਹਨਾਂ ਨੂੰ ਲੈ ਆਓ ਇੱਥੇ।
ਜਿੰਨਾ ਕੁ ਤੂੰ ਸਾਂਭਣੀ, ਇੰਨਾ ਕੁ ਲੋਕਾਂ ਨੇ ਸਾਂਭਣਾ ਨਾ।
ਤੇ ਫਿਰ ਲੋਕਾਂ ਦੀਆਂ ਚੰਗੀਆਂ ਕਿਉਂ ਆਂਹਦੇ ਜੇ? ਲੋਕਾਂ ਨੂੰ ਪੁੱਛ ਕੇ ਵੇਖੋ ਵੀ ਕਿੰਨੀਆਂ ਕੁ ਚੰਗੀਆਂ ਵਾ ਭਲਾ।
ਚੰਗੀਆਂ ਚੰਗੀਆਂ ਹੀ ਕਹਿਣਾ ਉਹਨਾਂ ਨੂੰ।
ਤੁਹਾਡੀਆਂ ਹੀ ਮਾੜੀਆਂ ਹਨਾ, ਲੋਕਾਂ ਦੀਆਂ ਚੰਗੀਆਂ ਵਾ। ਤੇ ਮੈਂ ਸਿਰਫ ਤੁਹਾਨੂੰ ਦੱਸਣ ਆਈ ਆ, ਠੀਕ ਆ ਨਾ? ਮੈਂ ਇਹ ਨਹੀਂ ਆ ਵੀ ਇੱਥੇ ਲੜਨ ਆਈ ਆ। ਮੈਂ ਚੱਲ ਦੱਸ ਜਾਨੀ ਆ, ਪਰ ਮੈਨੂੰ ਨਹੀਂ ਪਤਾ ਵੀ ਤੁਸੀਂ ਗਾੜੀਓਂ ਆਹ ਮੈਨੂੰ ਜਵਾਬ ਦੇਣੇ ਆ। ਮੈਂ ਨਾ ਹੀ ਦੱਸ ਕੇ ਜਾਂਦੀ, ਪਰ ਇਹ ਆ ਵੀ ਅੱਗੇ ਤੋਂ ਨਾ ਮੈਂ ਆਪਣੀ ਮਰਜ਼ੀ ਨਾਲ ਹੀ ਜਾਊਂਗੀ ਜਿੱਥੇ ਜਾਊਂਗੀ, ਤੁਹਾਨੂੰ ਨਹੀਂ ਮੈਂ ਦੱਸ ਕੇ ਜਾਂਦੀ।
ਨਹੀਂ, ਜਾ ਭੈਣੇ ਜਾ, ਚੱਲ ਜਾ ਜਿੱਥੇ ਜਾਂਦੀ ਆਂ ਜਾ, ਐਵੇਂ ਸਿਰ ਨਾ ਮੇਰਾ ਖਾਇਆ ਕਰ ਆਣ ਕੇ। ਜਿੰਨਾ ਕੁ ਤੂੰ ਸਾਂਭਣ ਡਈ ਮੈਨੂੰ ਪਤਾ ਵਾ। ਸੱਸ ਵੱਲ ਤੇ ਕਿਤੇ ਵੇਖਣਾ ਹੀ ਨਹੀਂ ਵੀ ਧਿਆਨ ਮਾਰ ਲਈਏ ਕਿਤੇ ਨੂੰ। ਪੇਕੇ ਹੀ ਚਾਹੀਦੇ ਈ ਓ, ਮਾਂ ਚਾਹੀਦੀ ਆ, ਮੇਰੀ ਭਰਜਾਈ ਨਹੀਂ ਠੀਕ, ਬਸ ਆਹੋ ਕੁਛ ਹੀ ਆ ਇਹਦੇ ਕੋਲ ਤੇ। ਜਾਂ ਮੈਂ ਸ਼ਹਿਰ ਚੱਲੀ ਆ।
ਕੁੜੀ ਵਿਚਾਰੀ ਫੋਨ ਕਰੀ ਜਾਣ ਡਈ ਆ ਤੇ ਦੱਸ ਇਹਨੂੰ ਮੈਂ ਪੈਸੇ ਕਿੱਥੋਂ ਦੇਵਾਂ? ਥੋੜ੍ਹੇ ਬਹੁਤੇ ਹੋਣ ਤਾਂ ਮੈਂ ਦੇ ਦਾਂ। ਰੁਪਈਆ ਵੀ ਲੱਖ ਵਾ। ਦੋ ਤਿੰਨ ਵਾਰੀ ਮੈਨੂੰ ਫੋਨ ਆ ਗਿਆ, ਮੈਨੂੰ ਮੰਮੀ ਪੈਸੇ ਦੇ, ਤੇ ਇਹਨੇ ਮੈਨੂੰ ਜਵਾਬ ਦੇ ਦਿੱਤਾ ਪਿੰਦਰ ਨੇ ਵੀ। ਹੁਣ ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਫਿਰ ਇਦਾਂ ਹੀ ਕਰਨੀ ਆ, ਲਵਲੀ ਵਾਲਾ ਕੜਾ ਤੇ ਆਪਣੇ ਝੁਮਕੇ ਜਿਹੜੇ ਨੇ, ਉਹ ਗਹਿਣੇ ਪਾਉਣੀ, ਚਾਹੇ ਵੇਚ ਦਿੰਨੀ, ਹੋਰ ਕੀ ਕਰਨਾ, ਕੁਛ ਨਾ ਕੁਛ ਤੇ ਕਰਨਾ ਹੀ ਆ। ਉਦਾਂ ਵੀ ਇਹਨਾਂ ਹੀ ਮੱਲ ਮਾਰਨੀ ਸੀ। ਤੇ ਚੱਲ ਉਹਨੂੰ ਪੈਸੇ ਦਿੰਨੀ ਆ ਕੁੜੀ ਨੂੰ। ਇਹੋ ਕੰਮ ਕਰਨੀ ਅੱਜ ਮੈਂ ਫਿਰ, ਚਾਹੇ ਉਹਨਾਂ ਨੂੰ ਵੇਚਣੀ ਤੇ ਚਾਹੇ ਗਹਿਣੇ ਪਾਉਣੀ ਆ। ਪਹਿਲਾਂ ਆਹ ਤੇ ਕੜਾ ਵਾ ਨਾ ਲਵਲੀ ਵਾਲਾ, ਚੱਲ ਇਹ ਵੀ ਦੇ ਦਿੰਨੀ ਆ ਚੰਗਾ ਵਿੱਚ ਹੀ। ਮੁੰਡੇ ਨੇ ਕਿਹੜੇ ਕਿਹੜੇ ਕੰਮ ਕਰ ਦਿੱਤੇ ਆ, ਹੈਂ।
ਹਾਂ, ਝੁਮਕੇ ਦੇ ਵਿੱਚ ਹੈ ਹੀ ਨਹੀਂ ਆ। ਇਹ ਕਿੱਥੇ ਗਏ ਝੁਮਕੇ ਮੇਰੇ? ਆਹ ਤੇ ਖਾਲੀ ਆ। ਹੈਂ? ਚੰਗੇ ਭਲੇ ਮੈਂ ਇੱਥੇ ਪਾਏ ਸੀ, ਕਿੱਥੇ ਚਲ ਗਏ ਆ? ਹੁਣ ਮੈਂ ਕਿੱਥੋਂ ਲੱਭਾਂ? ਮੈਂ ਤੇ ਪਾਏ ਨਹੀਂ, ਮੈਂ ਰੱਖੇ ਦੇ ਹੀ ਸਾਂਭ ਕੇ ਵੀ ਕਿਤੇ ਮੇਰੇ ਕੋਲ ਗਾਂਹ ਪਿਛਾਂਹ ਨਾ ਰੱਖੇ ਜਾਣ। ਇਹ ਕਿਹਦਾ ਕੰਮ ਹੋ ਗਿਆ ਵਾ? ਚਾਹੇ ਲਵਲੀ ਦਾ, ਚਾਹੇ ਪਿੰਦਰ ਦਾ। ਇਹਨਾਂ ਨੂੰ ਇਹੋ ਦੋਵਾਂ ਜਾਣਿਆਂ ਨੂੰ ਆਲਤ ਵਾ। ਹੁਣ ਜੇ ਮੈਂ ਪੁੱਛਾਂ ਤੇ ਭਾਵੇਂ ਮੁੱਕਰ ਜਾਣ, ਮੈਂ ਕੀ ਕਰਾਂ? ਕੋਈ ਗੱਲ ਨਹੀਂ, ਪਰ ਮੈਂ ਵੀ ਇਹਦਾ ਹਾਰ ਮੰਗਾਂਗੀ। ਇਹਨਾਂ ਨੂੰ ਮੈਂ ਪੁੱਛਾਂ ਤੇ ਸਹੀ, ਘਰੋਂ ਹੀ ਪੈਸੇ ਚੋਰੀ ਹੋਈ ਜਾਂਦੇ ਆ, ਕਦੀ ਚੀਜ਼ਾਂ ਹੋ ਜਾਂਦੀਆਂ ਸੋਨੇ ਦੀਆਂ, ਕਦੀ ਪੈਸੇ ਹੋ ਜਾਂਦੇ ਨੇ। ਇਹ ਦੋਵਾਂ ਜੀਆਂ ਦਾ ਕੰਮ ਹੀ ਇਹੋ ਹੋ ਗਿਆ ਵਾ। ਪੁੱਛਾਂ ਤੇ ਸਹੀ ਮੈਂ ਜਾ ਕੇ। ਨੀ ਪਿੰਦਰ,
ਅੱਛਾ,
ਨੀ ਰੁਪਿੰਦਰ, ਨੀ ਮੇਰੀ ਗੱਲ ਸੁਣ।
ਕੀ ਹੋਇਆ ਵਾ?
ਤੈਨੂੰ ਚੋਰੀਆਂ ਕਰਨ ਦੀ ਆਦਤ ਜਾਂਦੀ ਨਹੀਂ ਤੇਰੀ?
ਕਿਹੜੀਆਂ ਚੋਰੀਆਂ ਅੰਮੀ? ਹੁਣ ਕੀ ਹੋ ਗਿਆ ਵਾ?
ਆਵੇ ਵਿੱਚ ਝੁਮਕੇ ਹੀ ਹੈ ਨਹੀਂ ਮੇਰੇ, ਕੜਾ ਉੱਥੇ ਹੀ ਪਿਆ ਵਾ ਤੇ ਝੁਮਕੇ ਆਵੇ ਹੈ ਹੀ ਨਹੀਂ, ਖਾਲੀ।
ਤੇ ਮੈਨੂੰ ਕੀ ਪਤਾ ਤੁਹਾਡੇ ਝੁਮਕੀਆਂ ਦਾ, ਤੁਸੀਂ ਆਪੇ ਰੱਖੇ, ਤੁਹਾਨੂੰ ਪਤਾ ਹੋਊਗਾ।
ਤੇ ਮੈਂ ਇਹੋ ਹੀ ਰੱਖੇ ਸੀ, ਮੈਂ ਤੇ ਸਗੋਂ ਰੱਖੇ, ਮੈਂ ਪਾਏ ਨਾ ਵੀ ਚੱਲ ਸਾਂਭ ਕੇ ਰੱਖੇ ਦੇ ਸੀ, ਤੇ ਉਹ ਹੈ ਹੀ ਨਹੀਂ ਵਿੱਚ, ਖਾਲੀ।
ਮੰਮੀ, ਮੇਰੀ ਸੁਣੋ ਗੱਲ, ਤੁਹਾਡੀ ਲੰਬਾਰੀ ਵਿੱਚ ਪਏ, ਤੁਸੀਂ ਰੱਖੇ, ਮੈਨੂੰ ਪਤਾ ਹੈ ਤੁਸੀਂ ਇੱਥੇ ਰੱਖੇ ਆ। ਨਾਲੇ ਏਦਾਂ ਦੇ ਸਿੱਧਾ ਨਾਂ ਨਾ ਲਾ ਦਿਆ ਕਰੋ ਮੇਰਾ, ਠੀਕ ਵਾ ਨਾ?
ਤੇ ਕਿਹਦਾ ਲਾਵਾਂ?
ਮੈਂ ਏਡੀ ਚੋਰਨੀ ਨਹੀਂ ਹੈਗੀ।
ਤੁਹਾਡਾ ਹੀ ਲਾਉਣਾ, ਦੋਵੇਂ ਜਣੇ ਤੁਸੀਂ ਘਰ ਜੇ।
ਮੇਰਾ ਨਾਂ ਲਾਉਣਾ ਇੱਥੇ। ਕੀ ਪਤਾ ਕੁੜੀ ਨੀ ਤੁਹਾਡੀ ਲੈ ਗਈ।
ਕੁੜੀ ਨਹੀਂ ਹਜੇ ਕੰਮ ਕਰਦੀ।
ਕੁੜੀ ਨਹੀਂ ਕਰਦੀ ਤੁਹਾਡੀ?
ਮੇਰੀ ਕੁੜੀ ਮੁੜ ਤੋਂ ਹੀ ਨਹੀਂ ਹਜੇ ਕੰਮ ਕੀਤੇ। ਦੋ ਵਾਰੀ ਚੋਰੀ ਅੱਗੇ ਹੋਈ ਆ ਤੇ ਤੁਹਾਡਾ ਹੀ ਕੰਮ ਹੋਇਆ ਵਾ। ਕੁੜੀ ਦਾ ਨਾਂ ਨਾ ਲਾਇਆ ਕਰੋ, ਕੁੜੀ ਨਹੀਂ ਹਜੇ ਕੰਮ ਕਰਦੀ ਮੇਰੀ। ਨਾ ਨਿੱਕੀ ਹੁੰਦੀ ਨੇ ਨਹੀਂ ਕੀਤਾ ਇਹੋ ਜਿਹਾ ਕੰਮ। ਮੇਰੇ ਝੁਮਕੇ ਦੇ, ਜਿੱਥੋਂ ਮਰਜ਼ੀ ਦੇ ਕੱਢ ਕੇ, ਤੂੰ ਹੀ ਰੱਖੇ ਨੇ, ਮੰਨ ਭਾਵੇਂ ਨਾ ਮੰਨ।
ਮੰਮੀ, ਜਦੋਂ ਨਹੀਂ ਉਦੋਂ ਤੁਸੀਂ ਸਾਡਾ ਨਾਂ ਲਾ ਦਿੰਦੇ ਆ। ਇਹ ਭਲਾ ਕਿੱਦਾਂ ਦੀ ਗੱਲ ਹੋਈ? ਅਸੀਂ ਕੀ ਗੱਲ ਡਾਕੇ ਮਾਰਦੇ ਰਹੇ ਆ? ਜਦੋਂ ਕੋਈ ਮਾੜੀ ਜਿਹੀ ਗੱਲ ਹੁੰਦੀ, ਤੁਸੀਂ ਚੋਰੀ ਕੀਤੀ ਆ, ਚਾਹੇ ਹੁਣ ਤੁਸੀਂ ਉਹਨਾਂ ਦਾ ਨਾਂ ਲਾਉਣ ਡੈ ਪਏ ਆ। ਹਾਂ, ਕੰਮ ਨਾ ਤੁਹਾਡੇ ਵਾਸਤੇ ਚੰਗੇ ਨਹੀਂ ਆ। ਮੈਨੂੰ ਨਹੀਂ ਪਤਾ ਤੁਹਾਡੇ ਝੁਮਕਿਆਂ ਦਾ ਕਿੱਥੇ ਆ ਤੇ ਕਿੱਥੇ ਨਹੀਂ।
ਮੈਂ ਤਾਂ ਤੁਹਾਡੇ ਸਿਆਪੇ ਕਰ ਕਰ ਮਰ ਜਾਣਾ ਵਾ। ਲੱਖ ਰੁਪਈਆ ਪਹਿਲਾਂ ਖਾ ਲਿਆ, ਹੁਣ ਮੇਰੇ ਝੁਮਕੇ ਕੱਢ ਲਏ।
ਮੈਨੂੰ ਕਿਸੇ ਝੁਮਕਿਆਂ ਦਾ ਨਹੀਂ ਪਤਾ, ਠੀਕ ਵਾ ਨਾ? ਤੇ ਨਾ ਮੇਰੇ ਵੱਲ ਆਓ ਤੁਸੀਂ।
ਤੇ ਕਿੱਥੇ ਜਾਵਾਂ? ਤੁਸੀਂ ਘਰ 'ਚ ਜੇ ਦੋਵੇਂ ਜਾਣੇ, ਤੁਹਾਡਾ ਹੀ ਕੰਮ ਹੁੰਦਾ।
ਤੇ ਅਸੀਂ ਘਰ 'ਚ ਨਹੀਂ, ਕਿਸੇ ਪਾਸੇ ਚੱਲ ਜਾਈਏ, ਚੱਲ ਜਾਂਦੇ ਆ, ਚਾਹੇ ਤੁਹਾਡੀ ਖਲਾਸੀ ਹੋ ਜਾਊਗੀ।
ਕੋਈ ਚੋਰੀ ਨਹੀਂ ਕਰਦਾ ਤੁਹਾਡੇ ਤੋਂ ਸਿਵਾ।
ਚੋਰੀ ਨਹੀਂ ਕਰਦਾ ਤੇ ਮੰਮੀ ਏਦਾਂ ਨਾਂ ਲਾਉਣੇ ਛੱਡ ਦਿਓ, ਚੰਗਾ?
ਚੱਲ ਠੀਕ ਆ, ਅੱਗੇ ਵੀ ਏਦਾਂ ਹੀ ਕਹਿੰਦੀ ਸੀ ਨਾ, ਫਿਰ ਤਾਂ ਤੁਹਾਡੇ ਚੋਂ ਨਿਕਲਣੇ ਆ ਦੋਵਾਂ ਜੀਆਂ ਚੋਂ।
ਮੇਰੇ ਕੋਲ ਨਹੀਂ ਹੈਗੇ ਝੁਮਕੇ ਤੁਹਾਡੇ ਇੱਥੇ, ਸਿੱਧੀ ਗੱਲ ਵਾ।
ਨਾ, ਉੱਡ ਗਏ ਅੰਦਰੋਂ, ਅਲਮਾਰੀ ਖਾ ਗਈ ਆ।
ਮੈਨੂੰ ਕੀ ਪਤਾ ਵਾ? ਸਾਂਭ ਕੇ ਚੀਜ਼ਾਂ ਰੱਖਣੀਆਂ ਚਾਹੀਦੀਆਂ, ਮੇਰੀ ਚੀਜ਼ ਕਿਤੇ ਜਾਂਦੀ ਨਹੀਂ।
ਤੇਰੀ ਚੀਜ਼ ਤੇ ਤਾਂ ਹੀ ਜਾਵੇ ਜੇ ਅਸੀਂ ਚੋਰੀ ਕਰਦੇ ਹੋਈਏ। ਤੇਰੀਆਂ ਚੀਜ਼ਾਂ ਕਿੱਥੇ ਜਾਣੀਆਂ ਨੇ? ਚੋਰੀਆਂ ਕਰਨ ਦੀਆਂ ਤੁਹਾਨੂੰ ਹੀ ਆਦਤ ਆ, ਸਾਨੂੰ ਨਹੀਂ ਆ।
ਮੰਮੀ, ਮੇਰਾ ਵੀ ਘਰ ਵਾ, ਮੈਨੂੰ ਵੀ ਪਤਾ ਵਾ ਮੈਂ ਕਿੱਦਾਂ ਆਪਣਾ ਘਰ ਚਲਾਉਣਾ ਤੇ ਕਿੱਦਾਂ ਨਹੀਂ, ਠੀਕ ਵਾ ਨਾ?
ਬੜਾ ਤੈਨੂੰ ਪਤਾ ਵਾ, ਬਹੁਤ ਜ਼ਿਆਦਾ ਚੋਰੀਆਂ ਕਰਨ ਦੀ ਰਹਿੰਦੀ ਆ। ਉਹਨੂੰ ਵੀ ਸਿਖਾਤਾ ਚੋਰੀਆਂ
ਮੰਮੀ, ਜੇ ਏਦਾਂ ਗੱਲ ਕਰਨੀ ਹੈ, ਚੁੱਪ ਕਰਕੇ ਘਰੋਂ ਚੱਲ ਜਾਓ।
ਅੱਛਾ, ਮੈਂ ਕਿਉਂ ਜਾਵਾਂ ਘਰੋਂ? ਮੈਂ ਘਰ ਦੀ ਮਾਲਕ ਵਾਂ।
ਮਾਲਕ ਵਾਂ ਤੁਸੀਂ ਘਰ ਦੇ।
ਜਾਣਾ ਵਾ ਤੇ ਤੂੰ ਜਾ ਜਿੱਥੇ ਜਾਣਾ ਵਾ।
ਮੈਂ ਕਿਉਂ ਜਾਵਾਂ?
ਅੱਛਾ।
ਮੈਂ ਤਾਂ ਕਦੇ ਵੀ ਨਹੀਂ ਜਾਂਦੀ।
ਜਾਣਾ ਕਿੱਥੇ? ਉੱਥੇ ਜਾ ਜਿੱਥੇ ਸਭ ਕੁਝ ਢੋਸ ਪਿਆ ਵਾ। ਭਰਾ ਤੇਰਾ ਐਵੇਂ ਨਹੀਂ ਘਰ ਬੈਠਾ, ਮੈਂ ਨਾ ਬੈਠੇ ਨੂੰ ਸਭ ਕੁਝ ਮਿਲੀ ਜਾਣ ਡਿਆ ਵਾ। ਹੋਰ ਕੋਈ ਕਿਉਂ ਨਹੀਂ ਬਹਿੰਦਾ ਘਰ ਆਪਣੇ?
ਉਹਨੂੰ ਜਾਂਦਾ ਜੀ ਇੱਥੋਂ ਸਾਰੀਆਂ ਚੀਜ਼ਾਂ। ਸਾਡੇ ਮੁੰਡੇ ਨੀ ਘਰ ਬਹਿ ਕੇ ਖਾਣ ਡੇ। 70,000 ਲਵਲੀ ਦੀ ਤਨਖਾਹ ਵਾ, ਉਹ ਕਿੱਥੇ ਜਾਂਦੀ ਆ? ਪਿੱਛੇ ਪਹੁੰਚਾਉਣੀ ਆ। ਕੋਠੇ ਤੇ ਪੈ ਕੇ ਪਿਓ ਦੇ ਪੈਸਿਆਂ ਤੇ ਸਭ ਕੁਝ ਤੇ ਤੂੰ ਪਿੱਛੇ ਪਹੁੰਚਾਇਆ ਵਾ।
ਮੰਮੀ, ਮੇਰੇ ਪੇਕਿਆਂ ਵੱਲ ਨਹੀਂ ਜਾਣਾ, ਠੀਕ ਵਾ ਨਾ?
ਅੱਛਾ, ਪੇਕਿਆਂ ਦਾ ਬੜਾ ਤੈਨੂੰ ਦੁੱਖ ਹੁੰਦਾ ਵਾ।
ਉਦੋਂ ਤੁਸੀਂ ਉਹਨਾਂ ਵੱਲ ਚੱਲ ਜਾਂਦੇ ਆ, ਉਹਨਾਂ ਨੂੰ ਕੀ ਖਾਂਦੇ ਆ?
ਜਦੋਂ ਸਭ ਕੁਝ ਉੱਥੇ ਪਹੁੰਚਾਉਣੀ, ਉਹਨਾਂ ਦਾ ਨਾਂ ਲੈਣਾ ਵਾ।
ਉਹ ਤੇ ਵਿਚਾਰੇ ਨਾ ਆਉਂਦੇ ਵੀ ਨਹੀਂ ਆ ਇੱਥੇ।
ਜਿਨ੍ਹਾਂ ਨੂੰ ਸਾਰਾ ਕੁਝ ਘਰੇ ਮਿਲ ਜੇ, ਉਹਨਾਂ ਨੇ ਕੀ ਕਰਨਾ ਇੱਥੇ ਆਣ ਕੇ?
ਤੇ ਤੁਹਾਡੀਆਂ ਗੱਲਾਂ ਸੁਣਦੇ ਬਦਲੇ, ਜਿੱਦਾਂ ਤੁਸੀਂ ਬੋਲਦੇ ਆ।
ਮੈਂ ਤਾਂ ਸੱਚੀਆਂ ਸੁਣਾਉਣੀ ਆ।
ਤੁਸੀਂ ਤਾਂ ਬੜੀਆਂ ਸੱਚੀਆਂ ਸੁਣਾਉਂਦੇ ਆ।
ਨਹੀਂ ਹੋਰ।
ਅਸੀਂ ਸ਼ਦਾਈ ਤੁਰੇ ਫਿਰਦੇ ਆ, ਤੁਸੀਂ ਤਾਂ ਬੜੇ ਚੰਗੇ ਆ।
ਤੂੰ ਮੈਨੂੰ ਝੁਮਕੇ ਚਾਹੀਦਾ, ਮੈਨੂੰ ਬਹੁਤੀਆਂ ਗੱਲਾਂ ਦੀ ਨਹੀਂ ਲੋੜ।
ਮੈਨੂੰ ਨਹੀਂ ਪਤਾ ਝੁਮਕੇ।
ਚਾਹੇ ਤਾਂ ਆਪਣੇ ਘਰ ਦੇ ਨੂੰ ਪੁੱਛ, ਚਾਹੇ ਤੈਨੂੰ ਦੇ, ਜਿੱਥੋਂ ਮਰਜ਼ੀ ਦੇ ਮੈਨੂੰ।
ਤੇ ਮੈਂ ਕਿੱਥੋਂ ਦੇ ਦਾਂ?
ਮੈਨੂੰ ਚਾਹੇ ਆਪਣਾ ਹਾਰ ਦੇ, ਮੈਂ ਕੁੜੀ ਨੂੰ ਪੈਸੇ ਦੇਣੇ ਆ।
ਆਹੋ, ਤੁਹਾਨੂੰ ਹਾਰ ਫੜਾ ਦਾਂ, ਮੈਂ ਮੁੜ ਕੇ ਏਦਾਂ ਤੁਰੀ ਫਿਰੂੰਗੀ।
ਲਵਲੀ ਨੂੰ ਪੁੱਛ ਕੇ ਤੇ ਦੇ ਮੈਨੂੰ।
ਤੇ ਮੈਂ ਲਵਲੀ ਨੂੰ ਕੀ ਪੁੱਛਾਂ? ਮੈਨੂੰ ਕੀ ਪਤਾ ਹੁਣ ਕਿੰਨੇ ਕੱਢੇ ਤੇ ਕਿੰਨੇ ਨਹੀਂ ਕੱਢੇ ਹੈਗੇ।
ਤੁਹਾਡੇ ਚ ਦੋਵਾਂ ਜਣਿਆਂ ਨੇ ਕੱਢੇ, ਮੈਨੂੰ ਨਹੀਂ ਪਤਾ।
ਤੁਹਾਡਾ ਹੀ ਪੁੱਤ ਵਾ, ਜਾਓ ਪੁੱਛ ਲਓ।
ਜਾਓ ਪੁੱਛ ਲਓ।
ਪਤਾ ਹੋਊ ਤੁਹਾਨੂੰ।
ਤੁਹਾਡੇ ਸਿਆਪੇ ਦੋਵਾਂ ਜਣਿਆਂ ਦੇ ਇਹੋ ਹੀ ਕੰਮ ਨੇ।
ਸਾਡੇ ਸਿਆਪੇ ਆ ਤੇ ਤੁਸੀਂ ਉਹਨਾਂ ਨੂੰ ਕੀਤਾ ਸਾਰਾ ਕੁਝ। ਪਹਿਲਾਂ ਤਾਂ ਪੁੱਠੇ ਕੰਮੀਂ ਲਾ ਲਿਆ ਤੇ ਹੁਣ ਤੁਸੀਂ ਮੇਰੇ ਦੁਆਲੇ ਹੋਣ ਡੇ ਆ ਕੇ। ਕੀ ਪਤਾ ਕਿੰਨੇ ਕੱਢੇ ਆ ਤੇ ਕਿੰਨੇ ਨਹੀਂ ਕੱਢੇ ਹੈਗੇ। ਆ ਕੇ ਡਹਿ ਪੈਂਦੇ ਆ ਮੈਨੂੰ ਬੋਲਣ ਬਸ। ਕੁੜੀ ਵੀ ਉਹੋ ਜਿਹੀ ਆ, ਕੀ ਪਤਾ ਉਹਦਾ ਵੀ ਆਉਂਦਿਆਂ ਹੀ ਨਾ ਅੰਦਰ ਵਾੜ ਲੈਣਾ ਹੁੰਦਾ ਵਾ, ਕੀ ਪਤਾ ਨਾ ਕੀ ਸਲਾਹਾਂ ਕਰਦੀ ਤੇ ਕੀ ਨਹੀਂ। ਸਭ ਕੁਝ ਲਈ ਜਾਂਦੀ ਐ ਇੱਥੋਂ ਤੇ ਮੁੜ ਕੇ ਸਾਡੇ ਦੁਆਲੇ ਹੋਈ ਜਾਂਦੇ ਆ।
ਵੇਖ ਕਿੱਦਾਂ ਸੁੱਤਾ ਵਾ, ਪਤਾ ਨਹੀਂ ਕੀ ਕੀ ਖਾ ਕੇ। ਵੇ ਮੇਰੀ ਗੱਲ ਸੁਣ, ਮੇਰੀਆਂ ਟੁੰਬਾਂ ਕਿੱਥੇ ਖੜੀਆਂ ਈ ਓ? ਮੇਰੇ ਝੁਮਕੇ ਕਿੱਥੇ ਖੜੇ ਨੇ? ਤੁਸੀਂ ਨਖੱਤਿਆ ਕੁਛ ਰਹਿਣ ਵੀ ਦਿੱਤਾ ਮੇਰਾ? ਸਭ ਕੁਝ ਲੈ ਗਏ ਲੁੱਟ ਪੁੱਟ ਕੇ।
ਕਿਹੜੇ ਝੁਮਕੇ?
ਅੱਛਾ, ਜਿਹੜੇ ਕੱਢ ਕੇ ਅਲਮਾਰੀ ਚੋਂ ਖੜੇ ਨੇ।
ਚਲ ਗਏ ਆ ਕਿਤੇ।
ਕਿੱਥੇ ਚਲ ਗਏ? ਮਾਰਾਂ ਜੀ ਕਰਦਾ ਤੇਰੇ ਚਪੇੜ, ਪੁੱਠਿਆਂ ਕੰਮਾਂ 'ਚ ਤੂੰ ਲੱਗ ਗਿਆ ਵਾ। ਵੇ ਕਿੱਥੇ ਚਲ ਗਿਆ ਨੇ, ਦੱਸਦਾ ਨਹੀਂ।
ਉਹ ਪਰਾਂ ਹੋ ਮੈਂ।
ਪਰਾਂ ਕਿੱਥੇ ਮੈਂ ਜਾਵਾਂ, ਮੈਨੂੰ ਦੱਸ। ਵੇ ਵੇਖਿਆ ਮੈਂ ਤੇ ਖਾਲੀ ਬਟੂਆ ਹੈ, ਮੈਨੂੰ ਤੇ ਅੱਗ ਹੀ ਲੱਗ ਗਈ ਕਿਤੇ। ਤੈਨੂੰ ਇਸ ਕਰਕੇ ਜੰਮਿਆ ਸੀ ਤੈਨੂੰ।
ਉਹ ਰੌਲਾ ਨਾ ਪਾ ਮੇਰੇ ਲਾਗੋਂ, ਚੱਲ ਜਾ, ਜਾ।
ਰੌਲਾ ਨਾ ਪਾ। ਮਾਰਾਂ ਜੀ ਕਰਦਾ ਤੇਰੇ ਚਪੇੜ ਬੂਥੇ ਤੇ। ਹੈਂ, ਵੇਖੋ ਤੁਸੀਂ, ਨਾਲੇ ਖਾ ਫੁੱਟ ਆਇਆ ਤੇ ਨਾਲੇ ਮੈਨੂੰ ਆਂਹਦਾ ਪਰਾਂ ਚੱਲ ਜਾ।
ਜਾ, ਜਾ, ਮੈਂ ਤੈਨੂੰ ਕਹਿਣ ਜਾ।
ਮੈਨੂੰ ਦੱਸ ਦੇ, ਜਿੱਥੋਂ ਮਰਜ਼ੀ ਲਿਆ ਕੇ ਦੇ ਮੈਨੂੰ, ਮੈਨੂੰ ਚਾਹੀਦੇ ਆ।
ਲਿਆ ਦੇ ਪੈਸੇ ਦੇ।
ਪੈਸੇ ਕਿਉਂ ਦਵਾਂ ਮੈਂ ਤੈਨੂੰ? ਮੈਨੂੰ ਝੁਮਕੇ ਲਿਆ ਕੇ ਦੇ।
ਲੈ ਪੈਸੇ ਦੇ ਫਿਰ।
ਕਿੱਥੋਂ ਦੇਵਾਂ ਤੈਨੂੰ ਮੈਂ ਪੈਸੇ?
ਆ ਤੇ ਫਿਰ ਚੱਲ ਗਏ ਜਿੱਥੇ ਜਾਣਾ ਹੀ ਆ, ਰੌਲਾ ਨਾ ਪਾ ਮੇਰੇ ਸਿਰਹਾਣੇ।
ਵੇਖਿਆ ਈ ਆ? ਇਸੇ ਕਰਕੇ ਤੈਨੂੰ ਮੈਂ ਜੰਮਿਆ ਸੀ ਵੀ ਤੂੰ ਮੇਰੇ ਪੈਸੇ ਕੱਢ ਕੱਢ ਕੇ ਤੇ ਜਾ ਕੇ ਖਾਂਦਾ ਰਵੀਂ। ਨਖੱਤਿਆ, ਤੈਨੂੰ ਮੈਂ ਮਸਾਂ ਹੀ ਪਾਲ ਪੋਸ ਕੇ ਏਡਾ ਕੀਤਾ। ਇਹ ਖਾ ਕੇ ਪਤਾ ਨੀ ਕੀ ਸੁੱਤਾ ਦਾ ਵਾ, ਹੈਂ? ਮੇਰੀ ਗੱਲ ਸੁਣ, ਕੁੜੀ ਦਾ ਲੱਖ ਰੁਪਈਆ ਦੇਣਾ, ਕਿੱਥੋਂ ਦੇਣਾ ਮੈਂ?
ਤੇ ਦਓ, ਮੈਂ ਤੁਹਾਨੂੰ ਕਹਿਣ ਡਿਆ ਵਾਂ।
ਤੂੰ ਲਿਆਂਦਾ ਸੀ ਤੇ ਤੂੰ ਦੇ, ਮੈਂ ਕਿੱਥੋਂ ਦਵਾਂ?
ਮੰਮੀ।
ਕੀ ਰੌਲਾ ਪਾਇਆ ਤੁਸੀਂ?
ਰੌਲਾ ਕੀ ਪਾਇਆ ਭਰਾਵਾ, ਵੇਖ ਮੇਰੀਆਂ ਟੂੰਬਾਂ ਵਿੱਚੋਂ ਕੱਢ ਕੇ ਵੇਚ ਵੂਚ ਆਇਆ ਈ ਓ। ਮੈਂ ਦਲਜਿੰਦਰ ਦੇ ਪੈਸੇ ਦੇਣੇ ਸੀ, ਇਹਨੇ ਲੱਖ ਰੁਪਈਆ ਲਿਆਂਦਾ ਸੀ ਤੇ ਮੈਂ ਕਿਹਾ ਚੱਲ ਇਹ ਟੂੰਬਾਂ ਵੇਚ ਦੇਣੀ, ਤੇ ਵੇਖਿਆ ਤੇ ਖਾਲੀ।
ਉਹ ਮੰਮੀ, ਤੁਹਾਡੇ ਇੰਨੇ ਮਾੜੇ ਦਿਨ ਆ ਗਏ ਆ, ਤੁਹਾਡੇ ਕੋਲ ਲੱਖ ਰੁਪਈਆ ਨਹੀਂ ਆ?
ਤੇ ਨਹੀਂ ਦੇਣ ਡਿਆ ਹੁਣ ਜਿਹੜਾ ਲੈ ਕੇ ਆਇਆ ਵਾ। ਆ ਵੇਖ ਲੈ ਕੀ ਕੰਮ ਕਰਨ ਡਿਆ।
ਓਏ ਉੱਠ, ਮੇਰਾ ਝੋਨਾ ਕਾਹਲੀ ਵੇਚਿਆ ਦੱਸ?
ਓ ਯਾਰ, ਚਲ ਗਿਆ ਜਿੱਥੇ ਜਾਣਾ ਸੀ, ਝੋਨਾ ਹੁਣ ਪਰਾਂ ਹੋ।
ਨਹੀਂ, ਤੂੰ ਆਪਣਾ ਤੇ ਵੇਚਣਾ ਸੀ, ਇਹਦਾ ਕਾਹਲੀ ਵੇਚਿਆ ਸੀ ਗਰੀਬ ਦਾ ਵਿਚਾਰੇ ਦਾ?
ਦੇ ਦੋ ਪੈਸੇ ਇਹਨੂੰ, ਇੱਥੇ ਹੁਣੇ ਪੈਸੇ ਪਏ ਦਾ ਮੱਥੇ ਮਾਰੋ।
ਲੈ ਦੋ ਪੈਸੇ ਕਿੱਥੇ ਆ?
ਦੇ ਪੈਸੇ ਕਿੱਥੇ ਆ?
ਅਗਲਾ ਕਹਿਣ ਡਿਆ ਜਦੋਂ ਘਰ ਆ ਕੇ ਦੋ ਮੈਨੂੰ।
ਟੂੰਬਾਂ ਤੇ ਮੇਰੀਆਂ ਵੇਚ ਆਇਆ ਵਾ, ਤੈਨੂੰ ਸਵਾਹ ਪੈਸੇ ਦੇਣੇ ਆ, ਖੇ ਖਾ ਕੇ ਤੇ ਸੁੱਤਾ ਵਾ।
ਉਹ ਮੰਮੀ, ਮੈਨੂੰ ਮੇਰੇ ਪੈਸੇ ਚਾਹੀਦੇ, ਮੈਂ ਕਿੱਧਰ ਜਾਵਾਂ ਦੱਸ? 100 ਬੰਦੇ ਨੇ ਮੇਰੇ ਪੈਸੇ ਦੇਣ ਵਾਲੇ ਸੀ, ਮੈਨੂੰ ਇਹੋ ਹੀ।
ਓ ਯਾਰ, ਸੋਨੇ ਦੀ ਚੀਜ਼ ਦੇ ਦੇ ਕੋਈ, ਜਾ।
ਕਿੱਥੋਂ ਦਵਾਂ ਸੋਨੇ ਦੀ? ਆਪਣੀ ਘਰ ਦੀ ਨੂੰ ਦੇ ਕੇ ਦੇ ਫਿਰ।
ਤੂੰ ਉਹਦੇ ਕੋਲ ਲੈ ਦੇ ਜਾ, ਮੇਰਾ ਸਿਰ ਨਾ ਖਾਓ, ਜਾ ਚੱਲ ਜਾ।
ਤੂੰ ਦੇ ਕੇ ਦੇ।
ਇਹਨੂੰ ਸ਼ਰਮ ਹੈਗੀ ਇਹਨੂੰ ਮਾੜੀ ਮੋਟੀ ਕਿਤੇ ਵੇਖ ਕਰਨ ਕੀ ਡਿਆ ਏ।
ਸ਼ਰਮ ਹੋਏ ਤੇ ਇਦਾਂ ਹੀ ਕਰੇ। ਇਹਨੂੰ ਸ਼ਰਮ ਹੁੰਦੀ ਤੇ।
ਸੋਨੇ ਦੀਆਂ ਚੀਜ਼ਾਂ ਤੂੰ ਵੇਚਣ ਡਿਆ ਪਿਆ ਵਾ, ਸਾਂਝੇ ਥਾਂ ਦਾ ਝੋਨਾ ਇਹ ਵੇਚ ਕੇ ਖਾ ਗਿਆ ਵਾ, ਅਸੀਂ ਕਿੱਧਰ ਜਾਈਏ?
ਇਹਨੂੰ ਏਦਾਂ ਕਰੀਏ ਵੀ ਰੱਸਾ ਬੰਨ ਕੇ ਨਾ ਰੱਸੇ ਦੇ ਨਾਲ ਅੰਦਰ ਬੰਨੀਏ ਇਹਨੂੰ ਕਿਤੇ ਤੇ ਨਿਕਲ ਨਾ ਦਈਏ ਬਾਹਰ।
ਏਦਾਂ ਹੀ ਕਰਨਾ ਪੈਣਾ, ਏਦਾਂ ਇਹਨੇ ਬਚਣਾ ਹੀ, ਉਦਾਂ ਨਹੀਂ ਬਚਣਾ ਇਹਨੇ।
ਆਹੋ, ਇਹਨੇ ਤੇ ਸਾਰਾ ਕੁਝ ਵੇਚ ਦੇਣਾ ਵਾ ਤੇ ਖੜਦਾ ਵੀ ਮੇਰਾ, ਉਹਦਾ ਖੜੇ ਤੇ ਛਿੱਤਰ ਫੇਰੇ ਉਹ ਚੰਗੀ ਤਰ੍ਹਾਂ ਹੀ।
ਚੱਲ ਜਾ ਜਾ ਜਾ।
ਜਾਵਾਂ ਮੈਂ ਕਿੱਥੇ ਢੱਠੇ ਖੂਹ 'ਚ?
ਉਹ ਜਾ ਮਾਤਾ, ਉੱਠ ਜਾ ਜਾ।
ਕਿੱਥੇ ਜਾਵਾਂ ਮੈਂ ਦੱਸ?
ਇਹਦਾ ਦਿਮਾਗ ਖਰਾਬ ਆ ਤੇਰਾ, ਮਾਤਾ ਨੂੰ ਪੈਣ ਡਿਆ ਤੂੰ, ਇਹਦਾ ਦਿਮਾਗ ਖਰਾਬ ਹੋ ਗਿਆ ਇਹਦਾ।
ਵਿਗੜਿਆ ਪੂਰਾ ਕਿ।
ਉਹ ਮਾਤਾ ਤੁਸੀਂ ਭੂਏ ਚੜਾਇਆ ਇਹਨੂੰ, ਇੱਕ ਦਿਨ ਮੈਨੂੰ ਦੋ ਵੇਖੇ ਬਣਾਉਣਾ ਇਹਦਾ ਮੈਂ ਕੀ ਇਹਦਾ।
ਦੱਸ, ਮੈਂ ਤਾਂ ਸੋਚਾਂ 'ਚ ਪੈਂਦੀ, ਮੈਂ ਤਾਂ ਸ਼ਦੈਣ ਹੋਏ ਨਾ ਸੋ।
ਉਹ ਜਾਓ, ਮੇਰੇ ਮੱਥੇ ਨਾ ਲੱਗਿਆ ਕਰੋ ਚੰਗਾ।
ਤੇਰੇ ਮੱਥੇ ਨਾਲ ਲੱਗਿਆ ਕਰੋ।
ਤੇਰੇ ਮੱਥੇ ਲਾ ਕੇ ਕਿਹੜਾ ਨੋਟ ਮਿਲਣੇ ਨੇ?
ਮੰਮੀ ਮੈਨੂੰ ਨਹੀਂ ਆ ਪਤਾ, ਮੇਰੀ ਸੁਣੋ ਗੱਲ, ਝੋਨੇ ਦਾ ਹੁੰਦਾ ਅੱਧ, 2 ਕਿੱਲੇ ਆ, ਮੈਨੂੰ ਮੇਰੇ ਕਿੱਲੇ ਦੇ ਪੈਸੇ ਚਾਹੀਦੇ ਆ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਉਹਦੀ ਘਰ ਦੀ ਨੂੰ ਕਹਿ।
ਮੈਂ ਘਰ ਦੀ ਨੂੰ ਨਹੀਂ ਕਹਿਣਾ, ਮੈਂ ਤੁਹਾਨੂੰ ਕਹਿਣਾ ਵਾ, ਠੀਕ ਹੈ ਨਾ?
ਮੈਂ ਕਿੱਥੋਂ ਦੇਣੇ? ਅੱਗੇ ਇੱਕ ਦੇ ਮੈਂ ਦੇਣੇ ਮਸਾਂ, ਤੇ ਉਹ ਵੀ ਮੇਰੀਆਂ ਟੁੰਬਾਂ ਨੇ ਕੱਢ ਲਈਆਂ ਨੇ।
ਤੇ ਅਸੀਂ ਕਿੱਥੇ ਜਾਈਏ? ਮੈਂ ਇਹੋ ਸੋਚਿਆ ਸੀ ਵੀ ਝੋਨੇ ਦੇ ਪੈਸੇ ਆਉਣਗੇ ਤੇ ਮੈਂ ਲੋਕਾਂ ਦੇ ਲਾ ਦੂੰਗਾ, ਵਿਆਹ ਦੇ 100 ਬੰਦੇ ਦੇ ਪੈਸੇ ਦੇਣ ਵਾਲੇ ਆ।
ਚੁੱਪ ਕਰਕੇ ਤੇ ਘਰ ਦਾ ਥਾਂ ਵੇਚ, ਇਹਨੂੰ ਪਤਾ ਲੱਗੇ ਫਿਰ।
ਮੈਂ ਕਿੱਥੋਂ ਵੇਚਾਂ?
ਆਹੋ, ਇਹਦੇ ਜਿਹੜਾ ਭੂਏ ਚੜਿਆ ਵਾ ਜਿਹੜਾ।
ਇਹ ਮੈਨੂੰ ਨਹੀਂ ਪਤਾ ਮੰਮੀ, ਮੈਨੂੰ ਪੈਸੇ ਚਾਹੀਦੇ ਜਿੱਥੋਂ ਮਰਜ਼ੀ ਦਿਓ।
ਦੇ ਉਹਨੂੰ ਉੱਠ ਕੇ ਪੈਸੇ। ਹੈਂ, ਤੂੰ ਨਾ ਗੁੱਸਾ ਚੜਾਉਣ ਡਿਆ ਮੈਨੂੰ, ਮੇਰਾ ਜਿਹੜਾ ਤੇਰੇ ਸਿਰ ਚ ਮਾਰਾਂ।
ਮੇਰੀ ਗੱਲ ਸੁਣੋ, ਤੁਸੀਂ ਬੜੇ ਚੁੱਪ ਕਰਕੇ ਬੈਠੇ ਆ, ਕੀ ਗੱਲ ਹੋਈ ਆ?
ਸੰਦੀਪ ਹੋਣਾ ਕੀ ਆ, ਮੈਂ ਉਹ ਸੋਚਣ ਡਿਆ ਸੀ ਕਿ ਇੰਨਾ ਕਰਜ਼ਾ ਵਾ ਸਿਰ ਤੇ, ਉਹ ਕਿੱਥੋਂ ਲਾਹੁਣਾ ਵਾ?
ਮੇਰੀ ਗੱਲ ਸੁਣੋ, ਝੋਨਾ ਵਢਾਉਣ ਵਾਲਾ ਵਾ, ਵੱਢਿਆ ਹੀ ਜਾਣਾ ਵਾ ਤੇ ਘਰ ਹੀ ਆਉਣੇ ਪੈਸੇ।
ਮੇਰੀ ਗੱਲ ਸੁਣ, ਝੋਨਾ ਵਢਾਉਣ ਵਾਲਾ ਨਹੀਂ ਆ, ਝੋਨਾ ਵੱਢਿਆ ਗਿਆ ਵਾ।
ਝੋਨਾ ਵੱਢਿਆ ਗਿਆ ਵਾ? ਕੀ ਕਹਿਣ ਡੇ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ।
ਉਹ ਸੰਦੀਪ ਹੋਣਾ ਕੀ ਆ, ਮੈਂ ਤੇ ਪੈਸੇ ਮੰਗਣ ਗਿਆ ਸੀ ਲਵਲੀ ਹੁਣਾਂ ਕੋਲ ਵੀ ਝੋਨਾ ਵਢਾ ਲਿਆ ਵਾ ਤੇ ਪੈਸੇ ਦਿਓ ਮੈਨੂੰ। ਤੇ ਜਾਂਦੇ ਨੂੰ ਉੱਥੇ ਰਫੜ ਪਿਆ ਸੀ। ਮੰਮੀ ਕਹਿੰਦੀ ਮੇਰੀ ਵਾਲੀਆਂ ਗਵਾਚ ਗਈਆਂ ਵਾ, ਤੇ ਲਵਲੀ ਕਹਿੰਦਾ ਮੈਂ ਝੋਨਾ ਵੇਚ ਕੇ ਖਾ ਗਿਆ ਵਾਂ। ਉਹ ਪੈਸੇ ਸਾਰੇ ਇਕੱਲਾ ਹੀ ਖਾਈ ਜਾਣ ਡਿਆ ਵਾ। ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ, ਮੈਂ ਲੋਕਾਂ ਦੇ ਪੈਸੇ ਦੇਣੇ ਕਿੱਥੋਂ ਹੁਣ?
ਇਹਨੇ ਇਕੱਲੇ ਨੇ ਕਿੱਦਾਂ ਵਢਾ ਲਿਆ? ਲਵਲੀ ਨੇ ਤੇ ਹੱਦ ਕਰ ਦਿੱਤੀ ਆ। ਜਿਹੜਾ ਅਸੀਂ ਸਿਰ ਤੇ ਕਰਜ਼ਾ ਚੜਾਇਆ ਵਾ, ਉਹ ਇੰਨਾ ਕਿੱਥੋਂ ਲਾਹੁਣਾ ਵਾ? ਅਸੀਂ ਤੇ ਸੋਚਿਆ ਸੀ ਕਿ ਚੱਲ ਉਧਰੋਂ ਪੈਸੇ ਆ ਹੀ ਜਾਣੇ ਆ। ਜਿੱਥੋਂ ਵੀ ਆਪਾਂ ਪੈਸੇ ਫੜੇ ਸੀ, ਉਹਨਾਂ ਨੂੰ ਇਹੋ ਕਿਹਾ ਸੀ ਕਿ ਪੈਸੇ ਆ ਜਾਣੇ ਝੋਨੇ ਦੇ ਤੇ ਫੇਰ ਦਵਾਂਗੇ ਤੁਹਾਨੂੰ।
ਸੰਦੀਪ, ਮੈਂ ਤੇ ਇਹੋ ਸੋਚਣ ਡਿਆ ਵਾਂ, ਹੁਣ ਅੱਗੇ ਕੀ ਕਰਨਾ ਵਾ? ਕਿ ਉਧਰੋਂ ਪੈਸੇ ਮੰਗੀਏ, ਮੰਮੀ ਪਹਿਲਾਂ ਰੋਣ ਡਈ ਸੀ ਵੀ ਲੱਖ ਰੁਪਈਆ ਨਾ ਭੈਣ ਦਾ ਵੀ ਦੇਣ ਵਾਲਾ ਵਾ, ਉਹ ਵੀ ਨਹੀਂ ਦੇਣ ਡੇ।
ਮੇਰੀ ਗੱਲ ਸੁਣੋ, ਅਜੇ ਅਸੀਂ ਵੀ ਕੁੜੀ ਦੇ ਪੈਸੇ ਦੇਣੇ ਆ, ਕਿੱਥੋਂ ਦਵਾਂਗੇ?
ਉਹ ਸੰਦੀਪ, ਅਸੀਂ ਤੇ ਦੇ ਹੀ ਦੇਣੇ ਸੀ, ਸਾਨੂੰ ਕੀ ਪਤਾ ਆਹ ਕੰਮ ਹੋਏ ਨਾ ਵਾ। ਤੇ ਝੋਨੇ ਦਾ ਘੱਟੋ ਘੱਟ 60,000 ਰੁਪਈਆ ਤੇ ਆਉਣਾ ਸੀ ਕਿੱਲੇ ਦਾ, ਤੇ 30 ਕੁੜੀ ਨੂੰ ਦੇ ਦੇਣਾ ਸੀ ਮੈਂ।
ਮੈਨੂੰ ਤੇ ਲਵਲੀ ਦੀ ਸਮਝ ਨਹੀਂ ਆਉਂਦੀ ਕਿਹੜੇ ਕੰਮਾਂ 'ਚ ਪੈ ਗਿਆ ਵਾ। ਇੰਨਾ ਸੋਹਣਾ ਘਰ-ਬਾਰ ਬਣਾਇਆ ਵਾ, ਨੌਕਰੀ ਕਰਨ ਡਿਆ ਸੀ।
ਸੰਦੀਪ, ਜਿੱਦਾਂ ਦੇ ਹਾਲਾਤ ਵਾ ਨਾ, ਹੁਣ ਸਭ ਕੁਝ ਵੇਚ ਜਾਣਾ ਵਾ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਟੈਨਸ਼ਨ ਨਾ ਲਓ, ਕੋਈ ਨਾ ਕੋਈ ਹੀਲਾ ਵਸੀਲਾ ਕਰਦੇ ਆ।
ਸੰਦੀਪ, ਕਰਨਾ ਦੱਸ ਕੀ ਆ? ਤਨਖਾਹਾਂ ਅਸੀਂ ਪਹਿਲਾਂ ਲੈ ਕੇ ਖਾ ਲਈਆਂ ਵਾ, ਪੈਸਾ ਅੱਗੇ ਬਸ ਹੋਣਾ ਕੋਈ ਨਹੀਂ ਹੁਣ।
ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਤੁਸੀਂ ਮੰਮੀ ਵੱਲ ਕੀ ਕਰਨ ਗਏ ਸੀ? ਜਦੋਂ ਤੁਹਾਨੂੰ ਮੈਂ ਮਨਾ ਕੀਤਾ ਸੀ ਕਿ ਕੰਮ ਮੈਂ ਆਪੇ ਕਰ ਲੈਣਾ ਵਾ, ਤੇ ਤੁਸੀਂ ਫੇਰ ਤਰਲੇ ਮਾਰਨ ਚਲ ਗਏ ਮੰਮੀ ਦੇ।
ਉਹ ਸੰਦੀਪ, ਮੈਂ ਸੋਚਣ ਡਿਆ ਸੀ, ਡਾਕਟਰ ਨੇ ਨਾ ਰੈਸਟ ਦੱਸੀ ਹੈ ਤੈਨੂੰ, ਕਿੱਦਾਂ ਕੰਮ ਕਰਨਾ ਵਾ ਤੂੰ?
ਉਹ ਕਿੰਨਾ ਕੁ ਕੰਮ ਹੁੰਦਾ ਕਿਤੇ, ਰੋਟੀ ਪਾਣੀ ਦਾ ਹੀ ਆ ਨਾ, ਉਹ ਤੇ ਬਹਿ ਕੇ ਕਰ ਲੈਨੀ ਆ ਮੈਂ।
ਉਹ ਸੰਦੀਪ, ਰਹਿਣ ਦੇ, ਮੈਂ ਤੇ ਗਿਆ ਸੀ ਮੰਮੀ ਵੱਲ, ਮੰਮੀ ਮੰਨ ਜਾਣਗੇ, ਅੱਗੋਂ ਸੌ ਸੌ ਗੱਲਾਂ ਸੁਣਾਤੀਆਂ ਨਾ ਮੈਨੂੰ, ਮੇਰੇ ਕੋਲ ਨਹੀਂ ਇਹ ਕੰਮ ਹੁੰਦਾ।
ਤੇ ਮੈਨੂੰ ਤੇ ਪਹਿਲਾਂ ਪਤਾ ਸੀ ਮੰਮੀ ਨੇ ਨਹੀਂ ਕੰਮ ਕਰਨਾ, ਤੁਸੀਂ ਤੇ ਜਾਣ ਕੇ ਤੁਰੇ ਫਿਰਨ ਡੇ ਉਹਨਾਂ ਦੇ ਮਗਰ ਮਗਰ।
ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਲੋੜ ਪੈ ਹੀ ਜਾਂਦੀ ਬੰਦੇ ਦੀ। ਮੰਮੀ ਇਦਾਂ ਸਾਡੇ ਨਾਲ ਕਰਨ ਦੀ, ਵੇਖ ਲਾ।
ਜੇ ਮੰਮੀ ਨੇ ਜੇ ਮੰਮੀ ਨੇ ਆਉਣਾ ਹੁੰਦਾ ਨਾ ਤੇ ਪਹਿਲੇ ਦਿਨ ਤੋਂ ਹੀ ਆ ਜਾਣਾ ਸੀ, ਕਿੰਨਾ ਜ਼ੋਰ ਲਾਇਆ ਸੀ ਉਹਨਾਂ ਨੂੰ।
ਉੱਥੇ ਸਾਰੇ ਕੰਮ ਹੁੰਦੇ ਆ। ਚੱਲ ਕੋਈ ਗੱਲ ਨਹੀਂ ਸੰਦੀਪ, ਹੌਲੀ ਹੌਲੀ ਕਰੀ ਜਾਂਦੇ ਕੰਮ। ਦਲਜਿੰਦਰ ਭੈਣ ਨੂੰ ਫੋਨ ਕੀਤਾ ਵਾ, ਉਹਨਾਂ ਨੇ ਆ ਜਾਣਾ ਵਾ।
ਉਹ ਕੋਈ ਗੱਲ ਨਹੀਂ, ਤੁਸੀਂ ਰਹਿਣ ਦੇਣਾ ਸੀ, ਤੁਹਾਨੂੰ ਮੈਂ ਮਨਾ ਕਰਨ ਡਈ ਆ।
ਉਹ ਨਹੀਂ ਸੰਦੀਪ, ਔਖਾ ਹੋ ਜਾਣਾ ਬਾਅਦ ਚ ਪਤਾ, ਬਾਅਦ ਚ ਕਿੱਧਰ ਨੂੰ ਜਾਣਾ ਵਾ ਜੇ ਕੋਈ ਗੱਲਬਾਤ ਹੋ ਗਈ ਤੇ।
ਚਲੋ ਠੀਕ ਆ, ਵੇਖਾਂ ਮੈਂ ਕੰਮ ਕੋਈ, ਤੇ ਤੁਸੀਂ ਹੁਣ ਟੈਨਸ਼ਨ ਨਾ ਲਈ ਜਾਇਓ, ਠੀਕ ਆ ਨਾ?
ਚੱਲ ਵੇਖ ਲਾ।
ਵੇਖਾਂ ਕਿੱਦਾਂ ਪਈ ਆ। ਮੰਮੀ, ਮੰਮੀ।
ਹਾਂ ਦਲਜਿੰਦਰ, ਤੂੰ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਬੜਾ ਸੁੱਤੇ ਜੇ।
ਵਾਹ, ਆ ਜਾ, ਸੌਂ ਗਈ। ਇੱਥੇ ਬੈਠੀ ਬੈਠੀ ਤੇ ਲੰਮੀ ਪੈ ਗਈ, ਨੀਂਦ ਪੈ ਗਈ। ਤੂੰ ਤਾਂ ਦੱਸਿਆ ਹੀ ਨਹੀਂ ਆਉਣਾ।
ਦੱਸਣਾ ਮੰਮੀ ਮੈਂ ਕੀ ਹੈ, ਮੇਰਾ ਤੇ ਇੱਧਰ ਇਰਾਦਾ ਹੀ ਨਹੀਂ ਸੀ ਆਉਣ ਦਾ।
ਉਧਰ ਆਈ?
ਮੈਂ ਤੇ ਉੱਧਰ ਆਈ ਸੀ, ਉਹਨਾਂ ਫੋਨ ਕੀਤਾ ਸੀਗਾ ਵੀ ਚੱਲ ਉਹ ਕੋਲ ਕੰਮ ਕੁਮ ਨਹੀਂ ਹੁੰਦਾ ਸੰਦੀਪ ਕੋਲ।
ਅੱਛਾ।
ਤੇ ਚੱਲ ਆ ਜਾ ਦੋ ਦਿਨ।
ਫੇਰ ਮੈਂ ਕਿਹਾ ਚੱਲ ਜਾਂਦੀ ਜਾਂਦੀ ਹੋ ਹੀ ਜਾਨੀ ਆ।
ਠੀਕ ਆ।
ਤੁਹਾਡਾ ਕਰਕੇ ਆਉਣਾ ਪੈਂਦਾ, ਨਹੀਂ ਤੇ ਮੈਂ ਤੇ ਆਵਾਂ ਹੀ ਨਾ ਇੱਥੇ।
ਹੋਰ ਤੂੰ ਸੁਣਾ, ਨਿਆਣੇ ਸਭ ਠੀਕ ਠਾਕ?
ਹਾਂਜੀ, ਠੀਕ ਆ, ਵਧੀਆ।
ਸੱਸ ਠੀਕ ਆ ਤੇਰੀ?
ਉਹ ਵੀ ਠੀਕ ਆ ਸੱਸ ਵੀ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਬਸ ਕਲੇਸ਼ ਪਾ ਕੇ ਬਹਿ ਜਾਂਦੀ ਆ। ਹੋਰ ਉਹਦਾ ਕੰਮ ਕਿਹੜਾ, ਬਸ ਇਹੋ ਹੀ ਆ ਕਿ।
ਘਰੋਂ ਘਰ ਹੀ ਇਹੋ ਕੁਛ ਹੀ ਵਾ।
ਮੰਮੀ, ਇਹ ਨਹੀਂ ਕਿਤੇ ਦਿਖਣ ਡਏ, ਕਿੱਥੇ ਗਏ ਆ?
ਪਿੰਦਰ ਇੱਥੇ ਕਿਤੇ ਅੰਦਰ ਹੋਣੀ ਆ ਤੇ ਉਹ ਇੱਧਰ ਲੰਮਾ ਪਿਆ ਏ ਸ਼ਰਾਬ ਪੀ ਕੇ, ਪਤਾ ਨਹੀਂ ਕੀ ਖਾ ਆਉਂਦਾ ਵਾ, ਬੇਹੋਸ਼ ਹੋ ਕੇ ਪਿਆ ਵਾ।
ਇੱਕ ਤੇ ਮੰਮੀ ਇਹਦੀ ਨਹੀਂ ਸਮਝ ਲੱਗਦੀ ਵੀ ਇਹਨੂੰ ਹੋ ਕੀ ਗਿਆ ਵਾ। ਜੇ ਪੁੱਛੋ ਤੇ ਫੇਰ ਕਹਿ ਦਿੰਦਾ ਬਸ ਮੈਂ ਇੱਥੋਂ ਬੜਾ ਦੁਖੀ ਆ, ਇੱਥੋਂ ਬੜਾ ਦੁਖੀ ਆ।
ਆਹੋ।
ਚਲੋ ਮੰਨਿਆ ਵਾ ਵੀ ਘਰ ਘਰ ਹੀ ਇਹੋ ਹਾਲ ਹੁੰਦਾ ਵਾ, ਦੁਖੀ ਤੇ ਕੋਈ ਨਾ ਕੋਈ ਬੰਦਾ ਹੁੰਦਾ ਹੀ ਆ। ਤੇ ਇਹਦਾ ਮਤਲਬ ਇਹ ਥੋੜੀ ਹੈ ਵੀ ਰੱਜਿਆ ਰਵੇ ਬਸ, ਕੋਈ ਹੱਲ ਵੀ ਹੁੰਦਾ ਵਾ ਕਿਸੇ ਗੱਲ ਦਾ।
ਹੱਲ ਦੀ ਗੱਲ ਸੁਣ ਲਾ, ਹੱਲ ਤੇ ਕਰਤਾ ਉਹਨੇ। ਵਾਲੀਆਂ ਮੇਰੀਆਂ ਕੱਢ ਕੇ ਝੁਮਕੇ ਜੇ ਲੈ ਗਿਆ ਈ ਓ, ਵੇਚ ਆਇਆ ਈ ਓ। ਮੈਂ ਤਾਂ ਸੋਚਿਆ ਵੀ ਚੱਲ ਤੈਨੂੰ ਦਿੰਨੀ ਆ ਪੈਸੇ, ਕੋਈ ਕੜਾ ਵੇਚ ਕੇ ਤੇ ਕੋਈ ਝੁਮਕੇ ਵੇਚ ਕੇ ਤੇਰੇ ਪੈਸੇ ਲਾਹੁੰਨੀ ਆ। ਇਹਨਾਂ ਨੇ ਕਿੱਥੋਂ ਦੇਣੇ ਨੇ? ਜੇ ਉਹਨੂੰ ਕਿਹਾ ਤੇ ਉਹਨੇ ਗਾੜੀਓਂ ਜਵਾਬ ਦੇ ਦਿੱਤਾ, ਆਂਦੀ ਮੈਂ ਨਹੀਂ ਦੇਣਾ ਆਪਣਾ ਹਾਰ, ਜਿੱਥੋਂ ਮਰਜ਼ੀ ਦਓ। ਵੀ ਤੁਸੀਂ ਲਿਆਉਣ ਜੋਗੇ ਸੀ ਪੈਸੇ ਕੁੜੀ ਕੋਲ, ਹੁਣ ਨਾਂ ਨਹੀਂ ਲੈਣ ਡੇ ਤੈਨੂੰ ਦੇਣ ਦਾ।
ਹਾਏ ਮੇਰੇ ਰੱਬਾ, ਇੱਥੋਂ ਤੱਕ ਵੱਧ ਗਿਆ ਵਾ ਇਹ।
ਤੇ ਹੋਰ।
ਹੁਣ ਚੀਜ਼ਾਂ ਵੀ ਵੇਚਣ ਡੈ ਪਿਆ ਵਾ ਮੰਮੀ। ਮੈਂ ਇਸੇ ਕਰਕੇ ਨਾ ਆਈ ਸੀ ਇੱਧਰ ਨੂੰ, ਉਦਾਂ ਮੈਂ ਗਾਂਹ ਹੀ ਲੰਘ ਜਾਣਾ ਸੀ ਸਿੱਧੀ। ਮੈਂ ਕਿਹਾ ਚੱਲ ਮੰਮੀ ਨੂੰ ਕਿਹਾ ਵਾ ਤੇ ਪੁੱਛ ਕੇ ਜਾਨੀ ਆ ਭਲਾ ਵੀ ਕੋਈ ਹੱਲ ਹੋਇਆ ਵਾ ਕਿ ਨਹੀਂ ਹੋਇਆ ਪੈਸਿਆਂ ਦਾ। ਹੁਣ ਮੰਮੀ ਗਾੜੀ ਮੈਂ ਵੀ ਅਗਲੇ ਨੂੰ ਜਵਾਬ ਦੇਣਾ ਵਾ। ਉਹ ਮੈਨੂੰ ਰੋਜ਼ ਪੁੱਛਦਾ ਰਹਿੰਦਾ ਵਾ ਵੀ ਤੂੰ ਕੰਮ ਨਹੀਂ ਚਾਲੂ ਕਰਾਉਣ ਡਈ, ਕੰਮ ਨਹੀਂ ਕਰਾਉਣ ਡਈ। ਤੇ ਮੈਂ ਉਹਨੂੰ ਕੀ ਕਵਾਂ ਹੁਣ ਵੀ ਪੈਸੇ ਮੈਂ ਇੱਧਰ ਦੇ ਬੈਠੀ ਆਂ, ਫਸਾ ਲਏ ਆ ਮੈਂ। ਮੰਮੀ, ਅਸੀਂ ਤੇ ਬਾਕੀ ਉਹਦਾ ਨਾਂ ਲਾਈ ਜਾਂਦੇ ਆ ਤੇ ਕੀ ਪਤਾ ਹੁਣ ਚੀਜ਼ਾਂ ਜਾਂਦੀਆਂ ਕਿੱਥੇ।
ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕੀ ਬਣਿਆ।
ਨਹੀਂ, ਕੀ ਅੰਮੀ ਤੁਸੀਂ ਡੇ ਆ ਗੱਲਾਂ ਕਰਨ? ਕਿਹਦਾ ਨਾਂ ਡੇ ਆ ਲਾਉਣ ਹੋਰ? ਜੇ ਉਹਦਾ ਨਾਂ ਨਹੀਂ ਲੱਗਣ ਦਿਆ ਤੇ ਤੁਹਾਡਾ ਮਤਲਬ ਕੀ ਹੈ ਕਹਿਣ ਦਾ?
ਤੇ ਤੁਹਾਡਾ ਹੀ ਨਾਂ ਲੱਗਣਾ ਵਾ ਦੋਵਾਂ ਜੀਆਂ ਦਾ, ਚਾਹੇ ਤੇਰਾ ਚਾਹੇ ਉਹਦਾ।
ਆਹੋ, ਅਸੀਂ ਚੋਰ ਆ ਗਏ ਘਰ ਦੇ ਵਿੱਚ ਕੇ, ਬਾਕੀ ਸਾਰੇ ਬੜੇ ਚੰਗੇ ਆ।
ਮੈਂ ਜਦੋਂ ਆਉਣੀ ਆ ਨਾ, ਤੂੰ ਇਦਾਂ ਹੀ ਕਰਦੀ ਆ। ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਪਾਣੀ ਦਾ ਫਿਕਰ ਨਹੀਂ ਹੁੰਦਾ, ਕਾਹੇ ਦਾ ਨਹੀਂ ਹੁੰਦਾ। ਆਉਂਦਿਆਂ ਹੀ ਬਸ ਨਾ ਲੜਨ ਵੱਲ ਹੀ ਤੇਰਾ ਧਿਆਨ ਹੁੰਦਾ ਵਾ। ਮੰਮੀ ਨੇ ਕਹਿਤਾ ਵਾ, ਮੰਮੀ ਨੇ ਤੇ ਕੋਈ ਗੱਲ ਵੀ ਨਹੀਂ ਕੀਤੀ ਹੈਗੀ।
ਦੀਦੀ, ਤੁਹਾਨੂੰ ਨਹੀਂ ਪਤਾ ਹੈਗਾ ਕੀ ਕੁਛ ਘਰ ਦੇ ਵਿੱਚ ਬਣਨ ਦਿਆ ਵਾ। ਸਾਡੇ ਤੇ ਘਰੋਂ ਨਾ ਕਪੱਤ ਹੀ ਨਹੀਂ ਮੁੱਕਦਾ ਕਿਤੇ, 24 ਘੰਟੇ ਬਸ ਕਲ੍ਹਾ ਹੀ ਕਲ੍ਹਾ ਰਹਿੰਦੀ ਆ।
ਚੱਲ ਕਪੱਤ ਨਹੀਂ ਮੁੱਕਦਾ, ਚਾਹ ਪਾਣੀ ਤੇ ਪੁੱਛਦੀ ਨਾ, ਤੂੰ ਪਾਣੀ ਪੁੱਛਿਆ।
ਉਹ ਚੱਲ ਮੰਮੀ, ਛੱਡ ਚਾਹ ਪਾਣੀ।
ਤੇ ਤੁਸੀਂ ਉਦੋਂ ਦੇ ਲਾਗੇ ਹੀ ਬੈਠੇ ਸੀ, ਪਾਣੀ ਚਾਹ ਪਾਣੀ ਤੁਸੀਂ ਪੁੱਛ ਲੈਂਦੇ ਹਾਂ।
ਮੈਂ ਤਾਂ ਪੁੱਛਣਾ ਹੀ ਆ, ਤੇਰਾ ਨਹੀਂ ਫਰਜ਼ ਪੁੱਛਣ ਦਾ?
ਮੇਰੀ ਗੱਲ ਸੁਣੋ, ਐਵੇਂ ਲੜੀ ਨਾ ਜਾਓ। ਕੋਈ ਗੱਲ ਦਾ ਨਾ ਤਰੀਕਾ ਹੁੰਦਾ ਵਾ ਰੁਪਿੰਦਰ ਕਰਨ ਦਾ।
ਭਾਵੇਂ ਦੀਦੀ ਤਰੀਕਾ ਹੀ ਹੁੰਦਾ ਵਾ, ਮੈਨੂੰ ਸੁਪਨਾ ਆਉਣਾ ਸੀ ਤੁਸੀਂ ਆਏ, ਮੈਂ ਤਾਂ ਅੰਦਰ ਬੈਠੀ ਸੀ। ਆਹ ਤੇ ਗੱਲਾਂ ਸੁਣ ਕੇ ਮੈਂ ਬਾਹਰ ਆਈ, ਰੌਲਾ ਕਾਹਦਾ ਪੈਣ ਦਿਆ ਵਾ? ਚਾਹੇ ਤੁਸੀਂ ਮੈਨੂੰ ਆਵਾਜ਼ ਮਾਰਦੇ, ਰੁਪਿੰਦਰ ਬਾਹਰ ਆ, ਕੋਈ ਆਇਆ ਵਾ। ਮੰਮੀ, ਤੁਸੀਂ ਤਾਂ ਕਹੀ ਜਾਂਦੇ ਆ ਵੀ ਤੁਸੀਂ ਦੋਵਾਂ ਜੀਆਂ ਨੇ ਚੋਰੀ ਕਰ ਲਈ, ਚਾਹੇ ਕਿੱਦਾਂ ਵਾ। ਕਈ ਵਾਰ ਤਾਂ ਮੈਨੂੰ ਲੱਗਦਾ ਵਾ ਵੀ ਹੋਰ ਵੀ ਕਿਸੇ ਦਾ ਕੰਮ ਹੋ ਸਕਦਾ ਵਾ, ਇਹ ਕੋਈ ਪਤਾ ਨਹੀਂ ਹੁੰਦਾ।
ਰੁਪਿੰਦਰ, ਤੇਰੇ ਕਹਿਣ ਦਾ ਕੀ ਮਤਲਬ ਆ? ਘਰ ਦੇ ਵਿੱਚ ਤੇ ਤੁਸੀਂ ਤਿੰਨੇ ਰਹਿੰਦੇ ਜੇ ਨਾ, ਜੇ ਦਲਜੀਤ ਹੁਣੀ ਆ ਉਹ ਤੁਹਾਡੇ ਘਰ ਉਦਾਂ ਨਹੀਂ ਆਉਂਦੇ, ਤੇ ਤੁਸੀਂ ਨਾਂ ਕਿਹਦਾ ਲਾਉਣ ਡੇ ਜੇ? ਸਿੱਧੋ ਸਿੱਧੀ ਦੱਸ ਨਾ ਵੀ ਕਿਹਨੂੰ ਕਹਿਣ ਡਈ ਆ ਤੂੰ?
ਨਾਂ ਕਿਹਦਾ ਲਾਉਣਾ ਦਲਜਿੰਦਰ, ਉਹ ਤੇ ਮੰਨ ਗਿਆ ਵਾ।
ਉਹਨੇ ਕੱਢ ਕੇ ਖੜੀਆਂ ਨੇ, ਉਹ ਤੇ ਵੇਚ ਵੂਚ ਆਇਆ ਵਾ।
ਤੇ ਜੇ ਰੁਪਿੰਦਰ ਉਹ ਮੰਨ ਗਿਆ ਵਾ ਤੇ ਫੇਰ ਤੁਸੀਂ ਕਿਉਂ ਇਦਾਂ ਕਰਨ ਡਏ ਜੇ? ਉਹਨੂੰ ਸਮਝਾਓ ਨਾ।
ਮੈਨੂੰ ਨੀ ਗਾ ਪਤਾ ਹੈਗਾ ਦੀਦੀ, ਮੈਂ ਕਿਸੇ ਦੀ ਗੱਲ 'ਚ ਨਹੀਂ ਆਉਂਦੀ।
ਮੇਰੀ ਗੱਲ ਗੱਲ ਸੁਣ, ਪੈਸੇ ਦੇ ਕੁੜੀ ਨੂੰ, ਜਿੱਥੋਂ ਮਰਜ਼ੀ ਦੋ, ਲੈਣ ਆਈ ਹੈ।
ਦੇ ਦਿੰਦੇ ਆ ਪੈਸੇ ਵੀ, ਕੋਈ ਗੱਲ ਨਹੀਂ। ਜੇ ਏਡਾ ਕੋਈ ਜ਼ਰੂਰੀ ਕੰਮ ਪੈ ਗਿਆ ਵਾ ਨਾ, ਹੁਣ ਭਾਵੇਂ ਔਖੇ ਹੋ ਕੇ ਦਈਏ ਭਾਵੇਂ ਸੌਖੇ ਹੋ ਕੇ, ਤੇ ਪਰ ਇਹ ਆ ਵੀ ਕੱਲ ਨੂੰ ਕਿਸੇ ਨੇ ਕਿਹਾ ਨਾ ਵੀ ਉਹਦੀ ਮਦਦ ਕਰੋ ਚਾਹੇ ਕਿੱਦਾਂ ਵਾ, ਤੇ ਸਾਡੇ ਹੱਥ ਖੜੇ ਜੇ।
ਬੜੀਆਂ ਤੁਸੀਂ ਮਦਦਾਂ ਕੀਤੀਆਂ ਨੇ, ਜਦੋਂ ਦੀ ਵਿਆਹੀ ਉਦੋਂ ਦੀ ਤੁਸੀਂ ਕਾਂਡੇ ਜੇ ਲਿਆਉਂਦੇ ਹੀ
ਨਾ।
ਰੁਪਿੰਦਰ, ਮਦਦ ਤੇ ਚਲੋ ਕੀਤੀ ਸੀ ਮੈਂ, ਉਹਨੇ ਵੀ ਨਾ ਦੋਵਾਂ ਦਿਨਾਂ ਵਾਸਤੇ ਮੇਰੇ ਕੋਲ ਲਿਆਂਦੇ ਸੀ।
ਜੇ, ਦਿੰਦੇ ਤੇ ਨਹੀਂ।
ਤੁਸੀਂ ਆਪ ਸਿਆਣੇ ਜੇ, ਮੈਂ ਹੁਣ ਅਗਲੇ ਨੂੰ ਕੀ ਜਵਾਬ ਦੇਵਾਂ? ਮੈਂ ਰਸੋਈ ਤਿਆਰ ਕਰਾਉਣੀ ਸੀ, ਅਗਲਾ ਮੈਨੂੰ ਰੋਜ਼ ਪੁੱਛਦਾ ਵਾ ਵੀ ਤੂੰ ਲਾਉਂਦੀ ਨਹੀਂ ਮਿਸਤਰੀ, ਤੇ ਮੈਂ ਉਹਨੂੰ ਕੀ ਦੱਸਾਂ ਹੁਣ ਵੀ ਮੈਂ ਪੈਸੇ ਦੇ ਬੈਠੀ ਆ।
ਆਹੋ, ਰਸੋਈ ਹੁਣ ਸਾਡੇ ਸਿਰ ਤੇ ਆ ਗਈ ਆ ਕਿ ਇੰਨੇ ਚਿਰ ਦੀ ਰਸੋਈ ਤਾਂ ਬਣੀ ਨਾ, ਹੁਣੇ ਬਣਾਉਣੀ ਸੀ ਜੋ ਪੈਸੇ ਦੇ ਤੇ ਸੀ।
ਤੇ ਰੁਪਿੰਦਰ, ਹੁਣ ਹੀ ਪੈਸੇ ਇਸੇ ਵਾਸਤੇ ਹੀ ਕਢਾਏ ਸੀ, ਰਸੋਈ ਬਣਾਉਣ ਵਾਸਤੇ ਹੀ। ਮੈਂ ਇਹਨੂੰ ਉਦਣ ਹੀ ਦੱਸਿਆ ਸੀ ਲਵਲੀ ਨੂੰ।
ਕੋਈ ਨਹੀਂ, ਮੈਂ ਕਰ ਲੈਣੀ ਉਹਨਾਂ ਨਾਲ ਗੱਲ ਤਾਂ ਪੈਸੇ ਤੁਹਾਡੇ ਦੇ ਦਿੰਦੇ ਆ, ਠੀਕ ਵਾ ਨਾ?
ਚਲੋ ਕੋਈ ਨਹੀਂ, ਦੇ ਦੋਗੇ ਤੇ ਚੰਗਾ ਹੀ ਆ।
ਵੇਖ ਲੈ ਕਿੱਡੀ ਔਖੀ ਹੋਈ ਹੈ, ਤੇ ਕੰਮ ਤੇ ਇਹਨਾਂ ਦਾ ਹੀ ਆ ਦੋਵਾਂ ਜੀਆਂ ਦਾ, ਕਦੀ ਇਹ ਕਰ ਲੈਂਦੀ ਤੇ ਕਦੀ ਉਹ ਕਰ ਲੈਂਦਾ ਵਾ।
ਮੰਮੀ, ਮੇਰੇ ਨਾਲ ਤੇ ਉਹ ਗੱਲ ਹੋਈ ਆ ਵੀ ਨੇਕੀ ਕਰ ਤੇ ਛਿੱਤਰ ਖਾ। ਮੈਂ ਖਾਣ ਡਈ ਆ।
ਉਹੀ ਗੱਲ। ਉਹੀ ਗੱਲ, ਨਾਲੇ ਦਵੋ ਤੇ ਨਾਲੇ ਹੁਣ ਗੱਲਾਂ ਸੁਣੋ।
ਆਹ ਮੈਂ ਨਾਲੇ
ਦੇਣੇ ਨਹੀਂ ਚਾਹੀਦਾ, ਤੂੰ ਮੈਨੂੰ ਪੁੱਛ ਲੈਂਦੀ ਨਾ, ਦੇਣੇ ਨਹੀਂ ਚਾਹੀਦੇ।
ਮੰਮੀ, ਮੈਨੂੰ ਕੀ ਪਤਾ ਸੀ, ਮੈਨੂੰ ਤੇ ਗਿਆ ਸੀ ਤੇ ਤਰਸ ਆ ਗਿਆ, ਮੈਂ ਕਿਹਾ ਚੱਲ ਹੋਊਗੀ ਲੋੜ ਤੇ ਦੇ ਦਿੰਨੀ ਆਂ। ਮੈਨੂੰ ਕੀ ਪਤਾ ਸੀ ਵੀ ਇਹਨੇ ਮੇਰੇ ਨਾਲ ਇਦਾਂ ਕਰਨੀ ਆ। ਮੇਰਾ ਇਸੇ ਕਰਕੇ ਇੱਥੇ ਆਉਣ ਨੂੰ ਜੀ ਨੀਗਾ ਕਰਦਾ।
ਚੱਲ ਬਹਿ ਤੂੰ, ਮੈਂ ਚਾਹ ਬਣਾਵਾਂ ਘੁੱਟ, ਨਾਲ ਪਾਣੀ ਲਿਆਵਾਂ। ਉਹਨੇ ਤੇ ਪੁੱਛਣਾ ਨਹੀਂ ਤੈਨੂੰ।
ਉਹ ਮੰਮੀ, ਰਹਿਣ ਦੇ ਚਾਹ, ਕੀ ਚਾਹ ਪੀਣੀ ਆ?
ਕੋਈ ਗੱਲ ਨਹੀਂ,
ਆਉਂਦਿਆਂ ਹੀ ਤੇ ਕਲੇਸ਼ ਹੋਣ ਡੈ ਪੈਂਦਾ ਵਾ ਇੱਥੇ।
ਵੀ ਇੱਥੇ ਹੈ ਹੀ ਇਹੋ ਕੁਛ ਵਾ ਤੇ ਮੈਂ ਕੀ ਕਰਾਂ, ਮੈਂ ਤੇ ਆਪ ਸ਼ਦੈਣ ਹੋ ਗਈ ਆ।
ਚਾਹ ਪੀਣੀ ਤੁਹਾਡੇ ਘਰ। ਸ਼ਦੈਣ ਹੋ ਗਈ ਆ ਤੂੰ। ਜੇ ਤੈਨੂੰ ਆਨੀ ਉਧਰ ਚਲ ਜਾ ਤਾਂ ਵੀ ਨਹੀਂ ਜਾਂਦੀ, ਤਾਂ ਵੀ ਬੰਦਾ ਚੱਲ ਉਧਰੋਂ ਹੋ ਕੇ ਚਲ ਜੇ, ਇੱਧਰ ਨਾ ਹੀ ਆਵੇ। ਤੂੰ ਵੀ ਨਹੀਂ ਕਿਸੇ ਪਾਸੇ ਲੱਗਣ ਦਿੰਦੀ।